ਮੈਂ ਅਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਦੋ ਜੂਨ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਇੱਕ ਪਾਲਿਸੀ ਲੈ ਕੇ ਆਉਂਦੀ ਹੈ, ਜਿਸ ਦਾ ਨਾਮ land pooling policy ਕਿਹਾ ਗਿਆ, ਅਤੇ ਸਰਕਾਰ ਕਹਿੰਦੀ ਹੈ ਕਿ ਇਹ ਪਾਲਿਸੀ ਕਿਸਾਨਾਂ ਦੇ ਹੱਕ ਵਿੱਚ, ਲੈਂਡ ਮਾਫੀਆ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਸਵੈ ਘੋਸ਼ਣਾ ਤੇ ਬੇਸਡ ਹੈ। ਇਹ ਪਾਲਿਸੀ ਥੋੜੀ ਵਿਵਾਦਾਂ 'ਚ ਵੀ ਗਈ। ਆਓ ਅੱਜ ਆਪਾਂ ਗੱਲ ਕਰਦੇ ਹਾਂ, ਬਾਈ ਨਵਰੀਤ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਹੈ ਪਾਲਿਸੀ? ਕਈ ਮਤਲਬ ਜਿਵੇਂ ਸੁਨੀਲ ਜਾਖੜ ਜੀ ਇਹਨੂੰ ਕਹਿੰਦੇ ਆ ਕਿ ਇਹ ਪੌਂਜੀ ਸਕੀਮ ਨਾਲ ਇਹਨੂੰ ਕੰਪੇਅਰ ਕਰਦੇ ਆ, ਰਾਜਾ ਵੜਿੰਗ ਇਹਨੂੰ ਕਹਿੰਦੇ ਆ ਕਿ ਇਹ ਫੂਡ ਸਿਕਿਉਰਿਟੀ ਨਾਲ ਇਹਨੂੰ ਕੰਪੇਅਰ ਕਰਦੇ ਆ ਵੀ ਇੰਨੀ ਜਿਹੜੀ ਇਹ ਜ਼ਮੀਨ ਹੈ ਜਿਹੜੀ ਪੂਲ ਹੋ ਜੂਗੀ, ਮਤਲਬ ਉਹਦੇ ਨਾਲ ਜਿਹੜਾ ਹੈਗਾ ਝੋਨਾ ਡੇਢ ਲੱਖ ਟਨ ਉਹਦੀ ਅ, ਉਤਪਾਦਨ ਘਟ ਜੂਗੀ। ਬਾਈ, ਇਹਨੂੰ ਦੇਖਣ ਦਾ ਕੀ ਨਜ਼ਰੀਆ ਤੇ ਇਹ ਪਾਲਿਸੀ ਹੈ ਕੀ?
ਦੇਖੋ ਅਮਨ, ਅ, ਜਿਵੇਂ ਸੁਨੀਲ ਜਾਖੜ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਇਹਦੀ ਤੁਲਨਾ ਇੱਕ ਚਿੱਟ ਫੰਡ ਕੰਪਨੀਆਂ ਨਹੀਂ ਹੁੰਦੀਆਂ, ਪੈਸਾ ਦੁੱਗਣਾ ਤਿੱਗਣਾ ਚੌਗਣਾ ਦਸ ਗੁਣਾ ਕਰਨ ਵਾਲੀਆਂ ਹੁੰਦੀਆਂ, ਉਹਨਾਂ ਦੇ ਨਾਲ ਕਰੀ ਆ। ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੇ ਕਿਹਾ ਕਿ ਡੇਢ ਲੱਖ ਟਨ ਝੋਨਾ ਘੱਟ ਹੋ ਜਾਊਗਾ। ਅਬ ਮੈਂ ਦੋਨਾਂ ਤੋਂ ਹੀ ਪਰੇ ਹੋ ਕੇ ਸੋਚਦਾ, ਉਹ ਦੋਨੇ ਆਪਦੀ ਥਾਂ ਤੇ ਠੀਕ ਆ, ਪਰ ਇਹ ਇਹ ਸਮੱਸਿਆ ਨੂੰ ਮੈਂ ਜਦੋਂ ਦੇਖਦਾ, ਇਸ ਪੂਲਿੰਗ ਪਾਲਿਸੀ ਨੂੰ ਦੇਖਦਾ, ਤਾਂ ਮੈਨੂੰ ਰਘੂ ਰਾਮ ਰਾਜਨ, ਜਿਹੜਿਆਂ ਨੇ ਕਿਸੇ ਸਮੇਂ ਆਰ ਬੀ ਆਈ ਦੀ ਜ਼ਿੰਮੇਵਾਰੀ ਸਾਂਭੀ ਹੈ ਇੰਡੀਆ 'ਚ। ਆਰ ਬੀ ਆਈ ਉਹ ਹੈ ਜਿਹੜੀ ਦਾ ਸਾਰੇ ਪੈਸੇ ਤੇ ਕੰਟਰੋਲ ਹੈ ਇਸ ਦੇਸ਼ ਦੇ ਵਿੱਚ। ਜਿਹੜਾ ਵੀ ਨੋਟ ਚੱਲਦਾ,
ਉਹਦੇ ਤੇ ਸਾਈਨ ਰਘੂਰਾਮ ਰਾਜਨ,
ਭਾਵੇਂ ਸਿੱਧਾ ਚੱਲਦਾ ਤੇ ਭਾਵੇਂ ਮੇਜ਼ ਦੇ ਥੱਲੇ ਦੀ ਚੱਲਦਾ, ਉਹਦੇ ਸਾਰੇ ਤੇ ਜਦੋਂ ਉਹ ਆਰ ਬੀ ਆਈ ਦੇ ਗਵਰਨਰ ਹੁੰਦੇ ਸੀ ਤਾਂ ਰਘੂ ਰਾਮ ਰਾਜਨ ਦਾ ਉਹ ਕੰਟਰੋਲ ਰਿਹਾ। ਹੁਣ ਉਹ ਐਡਾ ਸਿਆਣਾ ਬੰਦਾ ਮੰਨਿਆ ਜਾਂਦਾ, ਉਹਦਾ ਇੱਕ ਬਿਆਨ ਸੁਣੋ। ਉਹ ਕਹਿੰਦਾ, ਸ- ਉਦੋਂ ਇੰਡੀਆ ਟੂਡੇ ਇਨਕਲੇਵ ਚ ਆਇਆ, ਉਹਨੂੰ ਸਵਾਲ ਹੋਇਆ ਤੇ ਜਵਾਬ ਉਹ ਦਿੰਦਾ ਕਰਦਾ ਕਰਦਾ ਗੱਲ ਕਰਦਾ, ਕਹਿੰਦਾ ਸਾਨੂੰ ਪਿੰਡਾਂ ਚੋਂ ਜੇ ਅਸੀਂ ਵਿਕਸਿਤ ਬਣਨਾ, ਤੀਹ ਕਰੋੜ ਲੋਕਾਂ ਨੂੰ ਲਿਆ ਕੇ ਸ਼ਹਿਰਾਂ 'ਚ ਵਸਾਉਣਾ ਪਊਗਾ।
ਪਰ ਬਈ ਇਹ ਲੈਂਡ ਪੂਲਿੰਗ ਨਾਲ ਫਿਰ ਇਹਦਾ ਕਿਹੜਾ ਮੁੱਦਾ ਹੈ, ਕਿਵੇਂ ਜੁੜੂਗਾ?
ਮੈਂ ਦੱਸਦਾ ਨਾ, ਮਤਲਬ ਕੀ ਹੈ, ਜੇ ਸ਼ਹਿਰਾਂ 'ਚ ਵਸਾਉਣਾ ਪਊਗਾ, ਸ਼ਹਿਰੀਕਰਨ ਹੋਊਗਾ ਵੱਧ ਥਾਵਾਂ ਤੇ, ਠੀਕ ਹੈ। ਹੁਣ ਉਹਨਾਂ ਦਾ ਕੀ ਆ, ਅੱਗੇ ਉਹਦੀ ਇੰਟਰਵਿਊ 'ਚ ਸਭ ਤੋਂ ਵੱਡਾ ਉਹ ਕੀ ਦੱਸਦਾ ਕਿ ਇੰਡੀਆ ਦੇ ਵਿੱਚ ਜਿਹੜੇ ਮਜ਼ਦੂਰੀ ਦੇ ਭਾਅ ਵਧ ਰਹੇ ਆ, ਇਹ ਸਮੱਸਿਆ, ਤਾਂ ਸ਼ਹਿਰੀਕਰਨ ਹੋਊਗਾ ਉਹਦੇ ਨਾਲ, ਤੇ ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਪਿੰਡਾਂ 'ਚੋਂ ਆਉਣਗੇ, ਉਹਦੀ ਗੱਲਬਾਤ 'ਚੋਂ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੋ ਗਈ ਸੀ ਕਿ ਉਹਨਾਂ ਦਾ ਰੋਲ ਕੀ ਹੋਊਗਾ। ਅਸਲ ਦੇ ਵਿੱਚ ਸ਼ਹਿਰਾਂ ਨੂੰ ਸਸਤੇ ਮਜ਼ਦੂਰ ਚਾਹੀਦੇ ਆ ਜਿਹੜੇ ਪਿੰਡਾਂ 'ਚੋਂ ਆਉਣਗੇ। ਸ਼ਹਿਰਾਂ ਨੂੰ ਇੱਕ ਮੋਨੋਕਲਚਰ ਚਾਹੀਦਾ ਸਰਕਾਰ ਨੂੰ। ਸ਼ਹਿਰ ਦਾ ਬੰਦਾ ਇੱਕ ਹੀ ਤਰ੍ਹਾਂ ਨਾਲ ਸੋਚਦਾ ਹੁੰਦਾ ਤਕਰੀਬਨ ਤਕਰੀਬਨ। ਪਿੰਡ 'ਚ ਹਰ ਪਿੰਡ ਦੀ ਹੀ ਨਵੀਂ ਫਿਲਾਸਫੀ ਆ। ਸ਼ਹਿਰੀ ਬੰਦਾ ਤਾਂ ਇੰਨੇ 'ਚ ਖੁਸ਼ ਹੋ ਜਾਂਦਾ ਹੈ ਵੋਟਾਂ 'ਚ ਵੀ ਯਾਰ ਸਾਡੇ ਤਾਂ ਸਟਰੀਟ ਲਾਈਟ ਦਾ ਬੱਲਬ ਬਦਲ ਗਏ। ਪਿੰਡਾਂ ਵਾਲੇ ਕਹਿੰਦੇ ਸਤਿ ਸ੍ਰੀ ਅਕਾਲ ਨਹੀਂ ਬੁਲਾ ਕੇ ਗਏ, ਇਹਦੀ ਧੌਣ ਚੋਂ ਕਿੱਲਾ ਕੱਢਣ।
ਸਮਝ ਰਹੇ ਗੱਲ? ਦੋਨਾਂ ਦੀਆਂ ਧਾਰਨਾਵਾਂ, ਦੋਨਾਂ ਦੇ ਦੁਨੀਆ ਨੂੰ ਦੇਖਣ ਦੇ ਤਰੀਕੇ 'ਚ ਫਰਕ ਹੁੰਦਾ ਹੈ। ਜਿਹੜਾ ਸ਼ਹਿਰੀ ਤਰੀਕਾ, ਇਹ ਸਰਕਾਰਾਂ ਨੂੰ ਵੱਧ ਸੂਟੇਬਲ ਹੈ। ਇੱਕ ਬੰਦਾ ਜਿਹੜਾ ਸ਼ਹਿਰ 'ਚ ਰਹਿੰਦਾ, ਕੋਈ ਉੱਥੇ ਕੰਮ ਕਰਦਾ, ਛੋਟਾ ਜਾਂ ਵੱਡਾ ਕਰਦਾ, ਉਹਦੀ ਸੰਘੀ ਸਿੱਧੇ ਤੌਰ ਤੇ ਸਰਕਾਰ ਦੇ ਹੱਥ 'ਚ ਹੁੰਦੀ ਹੈ। ਤੁਸੀਂ ਛੋਟੀ ਦੁਕਾਨ ਕਰਦੇ ਹੋ ਤਾਂ ਅਗਲੇ ਜੀ ਐਸ ਟੀ ਦੀਆਂ ਰੇਡਾਂ ਪਵਾ ਦੇਣਗੇ। ਢਾਬਾ ਖੋਲ੍ਹ ਲਿਆ ਤਾਂ ਅਗਲੇ ਫੂਡ ਸੇਫਟੀ ਵਾਲੇ ਲੈ ਆਉਣਗੇ। ਕੰਮ ਦੱਸੋ ਤਾਂ ਸਹੀ ਸ਼ਹਿਰਾਂ 'ਚ ਕਿਹੜਾ ਕਿਹੜਾ ਬਿਜ਼ਨਸ ਆ। ਪਰ ਖੇਤੀ ਤੁਹਾਨੂੰ ਸੋਵਰਨ ਕਰਦੀ ਆ, ਸੋ ਆਜ਼ਾਦ ਕਰਦੀ ਆ। ਤੁਸੀਂ ਕਿਸੇ ਤੇ ਡਿਪੈਂਡ ਨਹੀਂ, ਕਿਸੇ ਤੇ ਨਿਰਭਰ ਨਹੀਂ ਕਰਦੇ ਖੇਤੀ 'ਚ। ਆਪਦਾ ਉਗਾਓ, ਖਾ ਲਓ, ਕੋਈ ਦੋ ਚਾਰ ਚੀਜ਼ਾਂ ਲਈ ਡਿਪੈਂਡ ਹੋ ਤੁਸੀਂ। ਤਾਂ ਬੇਸਿਕ ਗੱਲ ਕਿੱਥੇ ਆ ਕਿ ਅਸਲ 'ਚ ਸ਼ਹਿਰੀਕਰਨ ਦੇ ਪਿੱਛੇ ਜਿਹੜਾ ਲੁਕਿਆ ਹੋਇਆ ਏਜੰਡਾ, ਮੈਨੂੰ ਲੱਗਦਾ ਉਹ ਪੂਰੇ ਭਾਰਤ ਨੂੰ ਉਸ ਪਾਸੇ ਤੋਰਨ ਵਾਲਾ ਹੈ ਕਿ ਲੋਕਾਂ ਨੂੰ ਸ਼ਹਿਰਾਂ 'ਚ ਲਿਆ ਕੇ ਵਸਾਇਆ ਜਾਵੇ। ਇਹਦੇ ਲਈ ਬਾਰ-ਬਾਰ ਪ੍ਰਚਾਰ ਕਰਿਆ ਜਾਂਦਾ ਹੈ ਕਿ ਖੇਤੀ ਦੇ ਵਿੱਚ ਓਨੇ ਪੈਸੇ ਨਹੀਂ ਮਿਲਦੇ। ਕੀ ਫੈਕਟਰੀਆਂ 'ਚ ਉਦੋਂ ਜ਼ਿਆਦਾ ਮਿਲ ਰਹੇ ਆ? ਜੇ ਜ਼ਿਆਦਾ ਮਿਲ ਰਹੇ ਆ ਤਾਂ ਕਿੰਨੇ ਕੁ ਨੂੰ ਮਿਲ ਰਹੇ ਆ? ਕੀ ਉਹ ਲੋਕ ਜਿਹੜੇ ਰਹਿ ਰਹੇ ਆ ਉਹਨਾਂ ਦਾ ਜੀਵਨ ਪੱਧਰ, ਪੰਜਾਬ ਦੇ ਵਿੱਚ ਬਾਹਰੋਂ ਲੋਕ ਕਿਉਂ ਆਉਂਦੇ ਆ?
ਕਿਉਂਕਿ ਕਿਉਂਕਿ ਇੱਥੇ ਜ਼ਿਆਦਾ ਲੇਬਰ ਮਹਿੰਗੀ, ਕੋਸਟਲੀ ਹੈ।
ਇੱਥੇ ਉਹਨਾਂ ਨੂੰ ਵੱਧ ਪੈਸੇ ਬਣਦੇ ਆ। ਤੇ ਦੂਸਰਾ, ਅਸੀਂ ਉਹਨਾਂ ਨੂੰ ਕਿਉਂ ਸੱਦਦੇ ਆ? ਸਾਨੂੰ ਉਹ ਸਸਤੇ ਪੈ ਰਹੇ ਆ, ਠੀਕ ਹੈ ਨਾ?
ਸਸਤੇ ਪੈਂਦੇ ਜੀ।
ਸਾਨੂੰ ਮਤਲਬ ਜਿਹੜੇ ਪੰਜਾਬ ਦਾ ਕੋਈ ਇੰਡਸਟਰੀ ਹੈ, ਈਵਨ ਕਿ ਝੋਨਾ ਲਵਾਉਣ ਵਾਲਾ ਵੀ ਹੈ, ਮੈਂ ਤਾਂ ਪੂਰੀ ਤਰ੍ਹਾਂ ਹੱਕ 'ਚ ਹਾਂ ਤੇ ਅਸੀਂ ਹਰ ਵਾਰੀ ਇਹ ਅਪਲਾਈ ਵੀ ਕਰਦੇ ਹਾਂ ਵੀ ਆਪਦੇ ਪਿੰਡ ਵਿੱਚ ਹੀ ਰੁਜ਼ਗਾਰ ਦਿਓ, ਬਾਹਰ ਨਾ ਦਿਓ। ਤੁਹਾਡੀ ਪ੍ਰਾਇਮਰੀ ਜ਼ਿੰਮੇਵਾਰੀ ਤਾਂ ਯਾਰ ਤੁਸੀਂ ਦੁਨੀਆ ਨੂੰ ਬਦਲਣ ਦਾ ਠੇਕਾ ਨਹੀਂ ਲਿਆ, ਪਹਿਲਾਂ ਆਪਦੇ ਪਿੰਡ ਦੇ ਜਿਹੜੇ ਲੋਕ ਆ ਉੱਥੇ ਤਾਂ ਰੁਜ਼ਗਾਰ ਪੈਦਾ ਕਰੀਏ ਨਾ ਆਪਾਂ। ਤਾਂ ਉਹ ਜਦੋਂ ਬਾਹਰੋਂ ਆਉਂਦੇ ਆ, ਉਹ ਸਸਤੇ ਮਜ਼ਦੂਰੀ ਦੀ ਹੀ ਘਾਟ ਪੂਰੀ ਕਰਦੇ ਆ। ਪਿੰਡਾਂ ਨੂੰ ਉਜਾੜ ਕੇ ਸ਼ਹਿਰਾਂ ਵੱਲ ਲਿਜਾਣਾ ਵੀ ਸਸਤੇ ਮਜ਼ਦੂਰ ਪੈਦਾ ਕਰਨ ਦੀ ਹੀ ਮੁਹਿੰਮ ਹੈ। ਕਿੰਨੇ ਕੁ ਲੋਕਾਂ ਦੇ ਹੱਥ 'ਚ ਜੇ ਇੰਨਾ ਪੈਸਾ ਆ ਜਾਊਗਾ ਸੰਭਾਲ ਸਕਦੇ ਆ?
ਬਹੁਤ ਘੱਟ।
ਪਰ ਖੇਤੀ ਦੀ ਜ਼ਮੀਨ ਹੋ ਸਕਦਾ ਉਹਨਾਂ ਦੀਆਂ ਤਿੰਨ ਪੀੜ੍ਹੀਆਂ ਵੀ ਅਗਲੀਆਂ ਇੰਨੀ ਸਾਂਭੀ ਰੱਖਣ, ਪਰ ਉਹਨਾਂ ਦੇ ਹੱਥ 'ਚ ਕਰੋੜ ਫੜਾ ਦਿਓ, ਉਹ ਉਸ ਤਰ੍ਹਾਂ ਨਹੀਂ, ਉਹਨਾਂ ਦੇ ਸਕਿੱਲ ਨਹੀਂ ਨਾ ਡਿਵੈਲਪ ਹੋਏ ਉਸ ਤਰ੍ਹਾਂ।
ਇਹਨੂੰ ਸਾਂਭਣ ਦਾ ਤਰੀਕਾ ਨਹੀਂ ਪਤਾ।
ਪਰ ਉਹਨਾਂ ਨੂੰ ਇੱਕ ਬੀ ਤੋਂ ਚਾਲੀ ਕਿੱਲੋ ਤੋਂ ਸੱਠ ਮਣ ਕਰਨ ਦਾ ਤਰੀਕਾ ਉਹਨਾਂ ਨੂੰ ਹੀ ਪਤਾ, ਤਾਂ ਉਹਨਾਂ 'ਚ ਵੀ ਇੱਕ ਆਰਟ ਆ। ਇਹ ਨੀਤੀ ਇਸ ਪਾਸੇ ਵੱਲ ਮੈਨੂੰ ਜ਼ਿਆਦਾ ਲੱਗਦੀ ਆ। ਆਪਾਂ ਇਹਦੀ ਪੂਰੀ ਡਿਟੇਲ 'ਚ ਗੱਲ ਕਰਾਂਗੇ। ਬੰਦੇ ਨੂੰ ਮਸ਼ੀਨ ਬਣਾਉਣ ਵੱਲ ਜਿਹੜੀ ਦੁਨੀਆ ਤੁਰੀ ਹੋਈ ਆ, ਇਹ ਨੀਤੀ ਉਹਦੇ 'ਚ ਹੀ ਇੱਕ ਅਗਲਾ ਕਦਮ ਹੈ। ਪਰ ਸਾਡੇ ਲੀਡਰਾਂ ਦੀ, ਸਾਡੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੋਰਾਂ ਦੀ ਜਿਹੜੀ ਸਮਝ ਹੈ, ਉਹਦੇ ਤੇ ਕਦੇ-ਕਦੇ ਰੋਣਾ ਆਉਂਦਾ।
ਪ੍ਰਧਾਨ ਮੰਤਰੀ ਮੋਦੀ ਬਣਨ ਸਾਰ ਤੁਸੀਂ ਇਹ ਸੋਚੋ ਕੀ ਕਹਿੰਦੇ ਆ, ਅਸੀਂ ਸਮਾਰਟ ਸਿਟੀ ਬਣਾਉਣੇ ਆ।
ਪ੍ਰੋਜੈਕਟ, ਹਾਂਜੀ।
ਆਉਂਦਾ ਨਾ?
ਆਉਂਦਾ ਜੀ।
ਕਿਉਂ ਸਮਾਰਟ ਸਿਟੀ ਹੀ ਕਿਉਂ ਬਣਾਉਣੇ ਆ, ਸਮਾਰਟ ਵਿਲੇਜ ਨਹੀਂ ਬਣ ਸਕਦੇ? ਜੇ ਸਮਾਰਟ ਹੈ, ਕੁਛ ਇਹੋ ਜਿਹੀ ਸਕੀਮ ਲਿਆਉਣੀ ਹੈ ਕਿ ਪਿੰਡਾਂ 'ਚ ਕੀ ਹੈ ਤੇ ਸਾਡੇ ਲਈ ਲਿਆਉਂਗੇ ਫਿਰ ਚੰਗਿਆੜੇ ਤੁਹਾਡੇ ਚਲੂਣੇ ਲੜਦੇ ਆ ਸਾਡੇ ਵਾਰੀ। ਮੁੱਖ ਮੰਤਰੀ ਕਹਿੰਦੇ ਆ, ਜਦੋਂ ਉਹਨਾਂ ਨੂੰ ਲੈਂਡ ਪੂਲਿੰਗ ਬਾਰੇ ਪੁੱਛਿਆ ਗਿਆ ਵੀ ਪਿੰਡ ਉੱਜੜਨਗੇ, ਕਹਿੰਦੇ ਪਿੰਡਾਂ ਵਾਲਿਆਂ ਦਾ ਵੀ ਅਧਿਕਾਰ ਆ, ਉਹ ਵੀ ਸ਼ਹਿਰਾਂ ਵਾਲਾ ਲਾਈਫ ਸਟਾਈਲ ਜਿਉਂ ਸਕਣ। ਸਮਝ ਦੇਖੋ ਕਿੱਥੇ ਖੜੀ ਆ, ਸੌਰੀ ਇੱਥੇ ਹੀ ਕਹੂੰਗਾ ਮੈਂ ਤਾਂ, ਇੱਥੇ ਹੀ ਖੜੀ ਆ। ਉਹਨਾਂ ਨੂੰ ਲੱਗ ਰਿਹਾ ਵੀ ਪਿੰਡਾਂ ਦਾ ਲਾਈਫ ਸਟਾਈਲ ਮਾੜਾ, ਸ਼ਹਿਰਾਂ ਦਾ ਚੰਗਾ। ਤਾਂ ਹੀ ਤਾਂ ਉਹ ਕਹਿੰਦੇ ਨਾ ਪਿੰਡਾਂ ਵਾਲੇ ਵੀ ਸ਼ਹਿਰਾਂ ਵਾਲਿਆਂ ਦਾ ਲਾਈਫ ਸਟਾਈਲ ਡਿਜ਼ਰਵ ਕਰਦੇ ਆ। ਉਹ ਐਂ ਵੀ ਤਾਂ ਕਹਿ ਸਕਦੇ ਸੀ ਵੀ ਸ਼ਹਿਰਾਂ ਵਾਲੇ ਵੀ ਤਾਂ ਪਿੰਡਾਂ ਵਾਂਗੂ ਸਾਫ਼ ਹਵਾ ਡਿਜ਼ਰਵ ਕਰਦੇ ਆ, ਸ਼ਹਿਰਾਂ ਵਾਲੇ ਵੀ ਤਾਂ ਪਿੰਡਾਂ ਵਾਂਗੂ ਸ਼ੋ ਜਿੱਥੇ ਬੈਠਾ ਆ ਪਿੱਛੇ ਆ ਇੱਧਰ ਆ ਫਾਲਸੇ ਦਾ ਬੂਟਾ ਲੱਗਿਆ ਪਿਆ ਆ, ਬੇਰੀ ਆ, ਆਪਾਂ ਜੇ ਕਿਤੇ ਸਪਰੇਅ ਵੀ ਕਰਨੀ ਪੈ ਜੇ ਗ੍ਰੀਨ ਲੇਬਲ ਸਪਰੇਅ ਕਰੀਦੀ ਹੈ, ਨਹੀਂ ਤਾਂ ਸਾਰ ਹੀ ਲਈਦਾ ਆ। ਥੋੜੀ ਬਹੁਤੀ ਹੁਣ ਇਹ ਤੇ ਸੁੰਡੀ ਪਤਾ ਹੀ ਆ ਹੁਣ ਨਵੀਂ ਬਣੂਗੀ, ਸੁੰਡੀ ਪੈ ਗਈ ਤਾਂ ਪੈ ਗਈ ਆ, ਪੱਤੇ ਖਾਈ ਜਾਂਦੀ ਆ, ਖਾ ਲੈਂਦੇ ਫਿਰ ਹੁਣ ਕੀ ਹੋ ਜੂ, ਕਿੰਨਾ ਕੁ ਖਾ ਜੂ। ਸ਼ਹਿਰਾਂ ਵਾਲੇ ਵੀ ਤਾਂ ਡਿਜ਼ਰਵ ਕਰਦੇ ਆ ਚੰਗਾ ਫੂਡ ਖਾਣਾ। ਇਹ ਕਿਹਨੇ ਸਮਝਾਇਆ ਕਿ ਸ਼ਹਿਰਾਂ ਦਾ ਜਿਉਣਾ ਬੈਟਰ ਆ ਤੇ ਪਿੰਡਾਂ ਦਾ ਮਾੜਾ?
ਇਹ ਤਾਂ ਇੱਕ ਕੈਪੀਟਲਿਸਟਿਕ ਨੈਰੇਟਿਵ ਹੀ ਹੈ ਜੀ।
ਇਹ ਨੈਰੇਟਿਵ ਆ ਤੇ ਇਹ ਉਸ ਨੀਤੀ ਚੋਂ ਨਿਕਲਦਾ ਜਿਹੜੀ ਨੀਤੀ ਕਹਿੰਦੀ ਆ ਕਿ ਬੰਦਿਆਂ ਨੂੰ ਪਿੰਡਾਂ ਚੋਂ ਉਜਾੜੋ, ਸ਼ਹਿਰਾਂ ਚ ਲਿਜਾਓ ਤੇ ਇੱਕ ਗਧੀ ਗੇੜ ਚ ਪਾ ਦਿਓ ਕਿ ਉਹ ਸਰਕਾਰਾਂ ਦੇ ਖਿਲਾਫ ਨਾ ਕੋਈ ਪ੍ਰਦਰਸ਼ਨ ਕਰ ਸਕਣ, ਨਾ ਰੌਲਾ ਪਾ ਸਕਣ, ਤੇ ਫਿਰ ਜੇ ਕੋਈ ਆਪਦੇ ਹੱਕ ਮੰਗਦਾ ਹੋਵੇ ਉਹਨੂੰ ਕਹੇ ਓਹੋ ਇਹਨੇ ਤਾਂ ਯਾਰ ਸੜਕ ਰੋਕਤੀ ਅੱਜ।
ਮਤਲਬ ਬਾਈ ਜੀ, ਲੈਂਡ ਪੂਲਿੰਗ ਪਾਲਿਸੀ ਦਾ ਬਿਗ ਪਿਕਚਰ ਐਡੀ ਵੱਡੀ ਹੈ।
ਬਿਗ ਪਿਕਚਰ ਐਡੀ ਵੱਡੀ ਹੈ।
ਮਤਲਬ ਇਹ ਸਿਰਫ ਫੂਡ ਸੋਵਰੈਨਿਟੀ ਜਾਂ ਆਪਾਂ ਪੌਂਜੀ ਸਕੀਮ ਤੱਕ ਸੀਮਤ ਨੂੰ ਨਾ ਹੀ ਕਰੀਏ।
ਨਾ ਕਰੀਏ, ਇਹ ਬੰਦੇ ਨੂੰ ਮਸ਼ੀਨ ਬਣਾਉਣ ਦੇ ਵੱਲ ਵਾਧੇ ਕਦਮ ਆ,
ਜਿਹਨੂੰ ਮਾਡਰਨ ਸਲੇਵਰੀ ਵੀ ਕਿਹਾ ਜਾਂਦਾ ਹੈ ਵੈਸਟ ਦੇ ਵਿੱਚ ਹੁਣ।
ਹਾਂ ਹਾਂ। ਹੁਣ ਤੁਸੀਂ ਇਹਦੇ ਚ ਇੱਕ ਮੈਨੂੰ ਸਵਾਲ ਜਿਵੇਂ ਕਰ ਸਕਦੇ ਹੋ, ਤੁਸੀਂ ਕਹੋਗੇ ਯਾਰ ਜੇ ਸਰਕਾਰ ਨਾ ਲਿਆਉਂਦੀ ਕੀ ਫਿਰ ਸ਼ਹਿਰੀਕਰਨ ਨੂੰ ਰੋਕ ਲੈਂਦੇ? ਇਹ ਵੀ ਸਵਾਲ ਤੁਹਾਡੇ ਮਨ ਚ ਉੱਠੂਗਾ। ਇੱਕ ਪੈਰਾਡੌਕਸ ਆ ਅਮਨ, ਸੀ ਸ਼ਿਪ ਪੈਰਾਡੌਕਸ ਸੁਣਿਆ ਹੀ ਆ ਤੁਸੀਂ ਉਹਦੇ ਬਾਰੇ, ਸਮੁੰਦਰੀ ਜਹਾਜ਼ ਦਾ ਜਿਹੜਾ ਪੈਰਾਡੌਕਸ ਆ, ਉਹ ਕਦੇ ਮੈਂ ਡਿਟੇਲ ਚ ਨਹੀਂ ਜਾਊਂਗਾ, ਸਾਇੰਸ ਦਾ ਇਹ ਹਨਾ ਕਨਸੈਪਟ ਆ, ਜੇ ਮੈਂ ਜਾਣ ਲੱਗ ਗਿਆ ਤਾਂ ਲੋਕਾਂ ਨੇ ਫੋਨ ਉਹ ਚੈਨਲ ਹੀ ਬਦਲ ਲੈਣਾ, ਕਿਉਂਕਿ ਉਹ ਕੀ ਕਹਿੰਦਾ ਉਹਦਾ ਮੈਂ ਕਰਕਸ ਦੱਸ ਦਿੰਦਾ, ਉਹਦਾ ਸਾਰ ਦੱਸ ਦਿੰਦਾ।
ਸਮੁੰਦਰੀ ਜਹਾਜ਼ ਦਾ ਪੈਰਾਡੌਕਸ।
ਉਹ ਇਹ ਆ ਕਿ ਜਦੋਂ ਤੁਸੀਂ ਕੋਈ ਵੀ ਚੇਂਜ ਇੱਕਦਮ ਹੀ ਲਿਆਉਂਗੇ ਬਹੁਤ ਤੇਜ਼ੀ ਨਾਲ, ਲੋਕ ਸੰਭਲ ਹੀ ਨਹੀਂ ਪਾਉਣਗੇ, ਉਸ ਚੀਜ਼ ਦੇ ਵਿੱਚ ਉਹੋ ਜਿਹਾ ਰਹੂਗਾ ਹੀ ਕੁਛ ਨਹੀਂ। ਪਰ ਜੇ ਉਹ ਚੇਂਜ ਹੌਲੀ ਹੌਲੀ ਆਊਗਾ, ਸੁਭਾਵਿਕਤਾ ਚ ਆਊਗਾ, ਤਾਂ ਲੋਕਾਂ ਨੂੰ ਉਹ ਤੋਂ ਕੋਈ ਹੌਲੀ ਹੌਲੀ ਆਪਦੇ ਆਪ ਨੂੰ ਉਹਦੇ ਪ੍ਰਤੀ ਤਿਆਰ ਕਰ ਲੈਂਦੇ ਆ।
ਗ੍ਰੈਜੂਅਲ ਚੇਂਜ ਜਿਹਨੂੰ ਕਹਿੰਦੇ ਤੁਸੀਂ, ਮਤਲਬ ਗ੍ਰੈਜੂਅਲ ਚੇਂਜ ਤੁਸੀਂ ਕਹਿੰਦੇ ਹੋ ਸਹੀ ਹੈ ਵੀ ਜਿਵੇਂ ਸ਼ਹਿਰੀਕਰਨ ਹੋਵੇ, ਹੋਣਾ ਹੀ ਹੈ,
ਉਹ ਹੋਣਾ ਹੀ ਆ ਜਿੰਨਾ ਕੁ ਹੋਣਾ, ਠੀਕ ਆ। ਇਹ ਵੀ ਸੱਚ ਆ, ਜਿੰਨੇ ਕੁ ਲੋਕ ਉਹ ਚ ਤਾਂ ਆਏ ਆ ਨਾ ਬਣਾ, ਜਿੰਨੇ ਕੁ ਲੋਕ ਸ਼ਹਿਰਾਂ ਵੱਲ ਜਾ ਰਹੇ ਆ, ਓਨੇ ਲੋਕ ਤਾਂ ਸ਼ਹਿਰਾਂ ਤੋਂ ਹੁਣ ਵਾਪਸ ਵੀ ਆਉਣ ਲੱਗ ਗਏ।
ਵਾਪਸ ਵੀ ਹੋਣ ਲੱਗੇ, ਰਿਵਰਸ ਮਾਈਗ੍ਰੇਸ਼ਨ ਵੀ ਹੋਣ ਲੱਗੇ,
ਰਿਵਰਸ ਮਾਈਗ੍ਰੇਸ਼ਨ ਸ਼ਹਿਰਾਂ ਦੀ ਆ। ਪਿਛਲੀ ਅੰਕੜੇ ਆਏ ਆ ਪਿਛਲੇ ਸਾਲ, ਮੈਂ ਸ਼ੇਅਰ ਵੀ ਕਰ ਲੂੰਗਾ। ਮੈਂ ਅੱਜ ਸੌਰੀ, ਮੈਂ ਅੱਜ ਨਹੀਂ ਉਹ ਚੱਕੇ, ਪਤਾ ਨਹੀਂ ਕਿਉਂ ਮੈਂ ਭੁੱਲ ਗਿਆ। ਪੱਤਰਕਾਰ ਹਮੀਰ ਸਿੰਘ ਜੀ ਨੇ ਕਈ ਵਾਰੀ ਇਹਦੀ ਜ਼ਿਕਰ ਕਰਿਆ, ਤੁਸੀਂ ਉਹਨਾਂ ਦੇ ਪ੍ਰੋਗਰਾਮਾਂ 'ਚ ਦੇਖੋ ਕਿ ਹੁਣ ਤਾਂ ਸ਼ਹਿਰਾਂ 'ਚੋਂ ਮੁੜਨ ਲੱਗ ਗਏ। ਦਵਿੰਦਰ ਸ਼ਰਮਾ ਜਿਹੜੇ ਐਗਰੀਕਲਚਰ ਦੇ ਐਕਸਪਰਟ, ਉਹ ਵੀ ਗੱਲ ਕਰਦੇ ਆ, ਹਨਾ। ਪਰ ਹੁਣ ਆਪਾਂ ਸਕੀਮ ਤੇ ਆ ਗਏ। Scheme government land pooling scheme, ਉਹ ਕਹਿੰਦੇ ਜ਼ਮੀਨ ਦੇ ਤੁਸੀਂ ਮਾਲਕ ਤਾਂ ਤੁਸੀਂ ਹੀ ਹੋ, ਅਸੀਂ ਤੁਹਾਡੀ ਜ਼ਮੀਨ ਕਦੋਂ ਖੋਹ ਰਹੇ ਹਾਂ? ਤੁਸੀਂ ਮਾਲਕ ਹੋ ਜ਼ਮੀਨ ਦੇ, ਐਂ ਕਹਿ ਰਹੀ ਆ। ਜਦੋਂ ਵੀ ਤੁਹਾਨੂੰ ਜ਼ਹਿਰ ਦੇਣਾ ਹੋਊਗਾ ਸਰਕਾਰ ਨੇ, ਉਹ ਗੁੜ ਚ ਵਲੇਟ ਕੇ ਦੇਊਗੀ। ਤਿੰਨ ਕਾਲੇ ਕਾਨੂੰਨਾਂ ਦਾ ਨਾਂ ਕੀ ਸੀ? ਐਗਰੀਕਲਚਰ
ਫਾਰਮਰ ਪ੍ਰੋਡਿਊਸ
ਨਹੀਂ, ਉਹਨਾਂ ਨੂੰ ਕਿਹਾ ਕੀ ਗਿਆ ਸੀ?
ਵੀ ਕਿਸਾਨਾਂ ਦੇ ਫਾਇਦੇ ਲਈ ਆ ਰਹੇ ਹੈ।
Reforms,
Reforms, agriculture reforms, three agriculture reforms, ਹਾਂਜੀ,
ਆਈਂ ਕਿਹਾ ਗਿਆ ਸੀ ਨਾ। ਟਰੰਪ ਨੇ ਪੂਰੀ ਦੁਨੀਆ ਦੀ, ਮਤਲਬ ਸੌਰੀ, ਪੂਰੀ ਦੁਨੀਆ ਦਾ ਬੁਰਾ ਹਾਲ ਕਰਨ ਵਾਸਤੇ, ਮੈਂ ਬੈਂਡ ਵਜਾਉਣਾ ਕਹਿ ਗਿਆ ਸੀ, ਪੂਰੀ ਦੁਨੀਆ ਦਾ ਬੁਰਾ ਹਾਲ ਕਰਨ ਵਾਸਤੇ ਜਿਹੜਾ ਕਾਨੂੰਨ ਲਿਆਂਦਾ, ਉਹਦਾ ਨਾਂ ਕੀ ਹੈ? Big beautiful bill. ਕਿਉਂ ਬਿਊਟੀਫੁਲ ਹੈ?
ਬਿਊਟੀਫੁਲ ਹੈ।
ਕੀ ਬਿਊਟੀਫੁਲ ਹੈ ਉਹ ਚ? ਉਹ ਕੁਛ ਨਹੀਂ। ਪਰ ਸ਼ਬਦਾਂ ਦੇ ਨਾਲ ਮਾਇਆ ਜਾਲ ਖੜਾ ਕਰੋ ਤਾਂ ਕਿ ਬੰਦੇ ਸਹੀ ਗੱਲ ਤੇ ਪਹੁੰਚ ਨਾ ਸਕਣ, ਬੰਦਾ ਉੱਥੇ ਉੱਪੜ ਨਾ ਸਕੇ। ਇਹ ਇਹ ਟਰੰਪ ਵਾਲੇ ਉਸੇ ਤਰ੍ਹਾਂ ਪੰਜਾਬ ਦੀ land pooling policy ਵੀ ਸ਼ਹਿਦ ਦੇ ਕਵਰ ਚ ਲਪੇਟੀ ਹੋਈ ਐਸੀ ਦਵਾਈ ਆ, ਐਸੀ ਜ਼ਹਿਰ ਆ, ਜਿਹੜੀ ਚ ਪੰਜਾਬ ਨੇ ਕੁਝ ਬਹੁਤਾ ਖੱਟਣਾ ਨਹੀਂ। ਹੁਣ ਇਹਦੇ ਚ ਕੁਝ ਫਾਇਦੇ ਨੁਕਸਾਨ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਇਹਦੀ ਹਿਸਟਰੀ ਜਾਣ ਲਈਏ।
ਮਤਲਬ ਸ਼ੁਰੂ ਚ ਹੋਣੀ ਪੰਜਾਬ ਚ ਹੈ ਜਾਂ ਪੁਰਾਣਾ ਇਤਿਹਾਸ ਵੀ ਹੈ ਬਾਈ ਇਹਦਾ ਫਿਰ?
ਹਾਂ ਅਮਨ, ਆਪਾਂ ਇਹਦੇ ਇਹਦੇ ਤੇ ਬਾਈ ਗੱਲ ਕਰਦੇ ਆ। ਇਤਿਹਾਸ ਇਹਦਾ ਇਹ ਆ, ਇਹ ਕੋਈ ਨਵੀਂ ਪਾਲਿਸੀ ਨਹੀਂ,
ਠੀਕ ਹੈ ਜੀ,
ਬਹੁਤ ਪੁਰਾਣੀ ਪਾਲਿਸੀ ਆ, ਸੌ ਸਾਲ ਤੋਂ ਵੱਧ ਤਾਂ ਇਹਦਾ ਇਤਿਹਾਸ ਹੈ। ਸਭ ਤੋਂ ਪਹਿਲਾਂ ਜਰਮਨੀ ਦੇ ਵਿੱਚ ਇਹ ਲਾਗੂ ਹੁੰਦੀ ਹੈ।
ਠੀਕ ਹੈ। ਅੱਛਾ, ਹਿਟਲਰ ਵਾਲੀ ਜਰਮਨੀ ਦੇ ਵਿੱਚ।
ਹਾਂ, ਹਿਟਲਰ ਵਾਲੀ ਚ ਹਨਾ।
ਠੀਕ ਹੈ ਜੀ,
ਤੂੰ ਫੋਕਸਵੈਗਨ ਵੀ ਕਹਿ ਸਕਦਾ ਸੀ, ਤੂੰ ਸਕੋਡਾ ਵੀ ਕਹਿ ਸਕਦਾ ਸੀ, ਤੂੰ ਬੀ ਐਮ ਡਬਲਿਊ ਵੀ ਕਹਿ ਸਕਦਾ ਸੀ, ਤੂੰ ਆਡੀ ਵੀ ਕਹਿ ਸਕਦਾ ਸੀ, ਹਿਟਲਰ ਵਾਲੀ ਕਿਹਾ। ਇਹਦਾ ਮਤਲਬ ਬੰਦੇ ਨੂੰ ਨੈਗੇਟਿਵ ਚੀਜ਼ ਵੱਧ ਯਾਦ ਰਹਿੰਦੀ ਹੈ।
ਵੱਧ ਯਾਦ ਰਹਿੰਦੀ ਹੈ।
<laughs> ਠੀਕ ਆ, ਓਕੇ। ਤਾਂ ਓਕੇ, ਉੱਥੇ ਸੀ ਇੱਕ ਫਰੈਂਕਫਰਟ ਨਾਂ ਦਾ ਸ਼ਹਿਰ ਆ,
ਬਹੁਤ ਮਸ਼ਹੂਰ ਸ਼ਹਿਰ ਹੈ ਕਹਿੰਦੇ।
ਬਹੁਤ ਮਸ਼ਹੂਰ ਆ।
ਹਾਂ,
ਉਹ ਪਹਿਲਾ ਸ਼ਹਿਰ ਸੀ ਦੁਨੀਆ ਦਾ ਜਿਹੜਾ ਇਸ ਪਾਲਿਸੀ ਦੇ ਅਧੀਨ ਬਣਿਆ ਉੱਥੇ, land Pooling policy.
land pooling policy. ਅੱਛਾ, ਠੀਕ।
ਇੰਡੀਆ ਦੀ ਇਹ ਗੱਲ ਕਰੀਏ, ਬੰਬੇ ਜਿਹੜਾ ਕਹਿੰਦੇ ਨੇ ਆਪਾਂ ਮੁੰਬਈ, ਉਹ ਵੀ ਇਸੇ ਪਾਲਿਸੀ ਦੇ ਅਧੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵਸਿਆ ਹੋਇਆ ਸ਼ਹਿਰ ਆ।
ਪਰ ਉਹ ਤਾਂ ਬਾਈ ਅੰਗਰੇਜ਼ਾਂ ਵੇਲੇ ਨਹੀਂ ਵਸਾਇਆ ਗਿਆ ਸੀ ਸ਼ੁਰੂ ਚ ਫਿਰ।
ਤੇ ਫਿਰ ਲੈਂਡ ਪੂਲਿੰਗ ਪਾਲਿਸੀ ਕਿਹੜਾ ਅੱਜ ਦੀ ਆ? ਮੈਂ ਤਾਂ ਇਹਦਾ ਕਹਿ ਰਿਹਾ ਨਾ, ਹਿਸਟਰੀ ਦੱਸ ਰਿਹਾ, ਇਹ 'ਚ ਚੇਂਜ ਹੁੰਦਾ ਰਹੂਗਾ ਮਾੜਾ ਮੋਟਾ, ਪਰ ਆਤਮਾ ਉਹੀ ਲੈਂਡ ਪੂਲਿੰਗ ਵਾਲੀ ਆ।
ਕਰਨਾਟਕਾ ਦੀ ਸਰਕਾਰ ਨੇ ਵੀ ਹੁਣ ਇਹ ਲਾਗੂ ਕਰਨ ਦੀ ਕੋਸ਼ਿਸ਼ ਕਰੀ ਸੀ, ਉਹਨਾਂ ਤੇ ਲਾਗੂ ਨਹੀਂ ਹੋਇਆ।
ਅੱਛਾ, ਬੰਗਲੌਰ ਜਿਹੜਾ ਰਿੰਗ ਰੋਡ ਬਣਾ ਰਹੇ ਸੀ।
ਹਾਂ, ਬੈਂਗਲੌਰ ਰਿੰਗ ਰੋਡ, ਹਾਂ। ਤੇ ਇੱਕ ਧੋਲੇਰਾ ਨਾਂ ਦੀ ਜਗ੍ਹਾ ਗੁਜਰਾਤ ਦੇ ਵਿੱਚ, ਡ੍ਰੀਮ ਸਿਟੀ, ਹਾਂ ਡ੍ਰੀਮ ਸਿਟੀ, ਉਹਦੇ ਬਾਰੇ ਵੀ ਬਹੁਤ, ਉਹਦੇ ਬਾਈ ਪਿੰਡ ਉਜਾੜੇ ਸੀ ਇਹਨਾਂ ਨੇ, ਵੀ ਧੋਲੇਰਾ ਨਾਂ ਦਾ ਇੱਕ ਸਭ ਤੋਂ ਵੱਡਾ ਹੱਬ ਬਣਾਉਣਾ ਸੀ।
ਅੱਛਾ, ਡ੍ਰੀਮ ਸਿਟੀ ਕਿਹਾ ਜਾਂਦਾ ਇਹਨੂੰ।
ਬਾਰਾਂ ਤੇਰਾਂ ਸਾਲ ਹੋ ਗਏ ਤੇ ਉਹਦਾ ਹਜੇ ਪਹਿਲਾ ਫੇਜ਼ ਹੀ ਇਹਨਾਂ ਤੋਂ ਚੱਲਿਆ। ਤੇ ਜਿੱਥੋਂ ਤੱਕ ਜੇ ਸਰਕਾਰੀ ਬੰਦਿਆਂ ਨੂੰ ਛੱਡ ਦਈਏ, ਉਹ ਸਿਰੇ ਦਾ ਨਾਕਾਮ ਪ੍ਰੋਜੈਕਟ ਹੈ। ਇਹਦੇ ਬਾਵਜੂਦ ਕਿ ਸੈਂਟਰ 'ਚ ਸਰਕਾਰ ਬੀਜੇਪੀ ਦੀ ਹੈ ਤੇ ਬੀਜੇਪੀ ਦਾ ਇਹੀ ਇੱਕ ਲੀਡਰ ਦਾ ਉਹ ਡ੍ਰੀਮ ਪ੍ਰੋਜੈਕਟ ਹੈ, ਤੇ ਉਹਨਾਂ ਨੇ ਪੂਰੀ ਵਾਹ ਲਾਈ ਹੋਣੀ ਹੈ, ਕੋਈ ਬਾਂਹ ਵੀ ਮਰੋੜੀ ਹੋਣੀ ਆ, ਠੀਕ ਆ।
ਹੁਣ ਤਾਂ ਪੰਦਰਾਂ ਸੋਲਾਂ ਸਾਲ ਹੋ ਗਏ ਡਿਵੈਲਪ ਹੁੰਦੇ ਨੂੰ ਫਿਰ।
ਹਾਂ, ਉਹਨੂੰ ਹੁੰਦੇ ਹੋਏ
ਤੇ ਨਾਲੇ ਕਹਿੰਦੇ ਤਿੰਨ ਚਾਰ ਸਾਲਾਂ 'ਚ ਡਿਵੈਲਪ ਹੋ ਜਾਂਦੀ ਲੈਂਡ ਇਹਦੇ ਵਿੱਚ ਫਿਰ ਆਪਾਂ ਕਹਿੰਦੇ।
ਅਮਨ, ਇਹ ਡੇਢ ਸਾਲ ਚ ਕਹੀ ਜਾਂਦੇ ਆਪਣੇ ਵਾਲੇ, ਹੋ ਜਾਂਦੀ ਹੁੰਦੀ ਆ।
ਤੇ ਇਹ ਬੀਜੇਪੀ ਉੱਥੇ ਨਹੀਂ ਕਰ ਸਕੀ ਜਿਹਦੀ ਸੈਂਟਰ 'ਚ ਵੀ ਸਰਕਾਰ ਹੈ, ਫਿਰ ਤਾਂ ਇਹ ਸੋਚਣ।
ਹਾਂ, ਤਾਂ ਬਹੁਤ ਔਖਾ, ਬਹੁਤ ਔਖਾ ਹਨਾ। ਮੈਂ ਨਾਮੁਮਕਿਨ ਨਹੀਂ ਕਹਿੰਦਾ, ਪਰ ਔਖਾ ਬਹੁਤ ਜ਼ਿਆਦਾ, ਮੈਨੂੰ ਇਹਦੇ ਚਾਂਸਸ ਘੱਟ ਲੱਗਦੇ ਆ। ਓਕੇ, ਫਿਰ ਤੁਸੀਂ ਦੇਖੋ ਵੀ ਇਹ ਸਕੀਮ ਪੰਜਾਬ ਦੇ ਵਿੱਚ ਅਕਾਲੀ ਰਾਜ ਦੇ ਵੇਲੇ ਮੋਹਾਲੀ 'ਚ ਆਈ ਦੋ ਹਜ਼ਾਰ ਤੇਰਾਂ ਲਈ।
ਦੋ ਹਜ਼ਾਰ ਤੇਰਾਂ 'ਚ।
ਇਹਨਾਂ ਨੇ ਉਹਨੂੰ ਥੋੜ੍ਹਾ ਜਿਹਾ ਸੋਧ ਕੇ ਹੁਣ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ 'ਚ ਲਿਆਂਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਰਕਬਾ ਪੰਜਾਬ ਦਾ ਇਹ ਲੈਣ ਨੂੰ ਫਿਰਦੇ ਆ। ਆਪਾਂ ਅੰਕੜਿਆਂ 'ਚ ਨਾ ਪਈਏ, ਉਹ ਸਾਰਿਆਂ ਨੂੰ ਹੀ ਪਤਾ। ਮੇਨ ਸਾਰ ਇਹ ਆ ਕਿ ਇਸ ਨੀਤੀ ਦੇ ਵਿੱਚ ਹੈ ਕੀ, ਇਹ ਮਾੜੀ ਕਿਵੇਂ ਆ ਤੇ ਇਹ 'ਚ ਕੋਈ ਚੰਗਿਆਈ ਵੀ ਹੈਗੀ ਆ। ਸਰਕਾਰ ਕੀ ਕਹਿੰਦੀ ਆ? ਉਹ ਕਹਿੰਦੀ ਅਮਨ ਤੇਰੇ ਕੋਲ ਇੱਕ ਕਿੱਲਾ,
ਠੀਕ ਹੈ ਜੀ,
ਇੱਕ ਕਿੱਲਾ ਮੈਨੂੰ ਦੇ ਦੇ।
ਠੀਕ ਹੈ,
ਸਰਕਾਰ ਕਹਿੰਦੀ ਅਸੀਂ ਭਾਈ ਇਹ ਤਾਂ ਡੇਢ ਸਾਲ ਕਹਿੰਦੇ ਆ, ਚਲੋ ਦੋ ਸਾਲ ਲਾ ਲਓ, ਤਿੰਨ ਸਾਲ ਲਾ ਲਓ। ਉਹ ਕਹਿੰਦੇ ਅਸੀਂ ਥੋੜ੍ਹੇ ਜਿਹੇ ਸਾਲਾਂ 'ਚ ਤੇਰੀ ਜ਼ਮੀਨ ਡਿਵੈਲਪ ਕਰਕੇ ਤੈਨੂੰ, ਹਾਂ ਡਿਵੈਲਪ ਦਾ ਮੈਂ ਦੱਸਦਾ, ਡਿਵੈਲਪਮੈਂਟ ਦੀ ਵੀ ਪਰਿਭਾਸ਼ਾ ਦੱਸਦਾ ਸਰਕਾਰ ਦੀ। ਸਰਕਾਰ ਕੀ ਕਰਦੀ ਆ ਹੁਣ ਅਮਨ, ਆ ਪਿੱਛੇ ਆਪਣੀ ਜ਼ਮੀਨ ਆ ਹੈਨਾ, ਉਹ ਨਾਲ ਉਹ ਪਿੱਛੇ ਬਾਬਿਆਂ ਦੀ ਆ, ਸਾਧਾਂ ਦੀ ਜ਼ਮੀਨ ਆ, ਉਹ ਇੱਧਰ ਹੋਰ ਭਰਾਵਾਂ ਦੀ ਆ ਗਈ, ਇੱਧਰ ਆ ਪਵਣੇ ਕੀ ਜ਼ਮੀਨ ਆ ਗਈ, ਠੀਕ ਆ।
ਠੀਕ ਹੈ ਜੀ। ਹੂੰ
ਕਿਸੇ ਦਾ ਖੇਤ ਆਏ ਆ, ਕਿਸੇ ਦਾ ਆਏ ਆ, ਹਰ ਦਾ ਇੱਕ ਹਨਾ ਉੱਚਾ ਨੀਵਾਂ ਵੀ ਆ, ਆਪਣਾ ਬਾਣ ਨੀਵਾਂ, ਆਹ ਬਾਣ ਉੱਚਾ,
ਮਤਲਬ ਇੱਕ ਸ਼ੇਪ 'ਚ, ਇੱਕ ਸਾਰਤਾ 'ਚ ਨਹੀਂ ਗੇ।
ਸਾਰ ਚ ਨਹੀਂ। ਸਰਕਾਰ ਕੀ ਕਰਦੀ ਆ, ਜ਼ਮੀਨ ਲਊਗੀ, ਉਹਨੂੰ ਪੱਧਰ ਕਰੂਗੀ, ਮਤਲਬ ਕਹਿੰਦਾ ਕੰਪਿਊਟਰ ਕਰਾ ਲਵਾਤਾ ਇਕੱਠੀ ਕਰਕੇ ਜ਼ਮੀਨ, ਤੇ ਫਿਰ ਲਾਈਨਾਂ ਸਿੱਧੀਆਂ ਵਾਹ ਦੀਆਂ, ਪਲਾਟ ਕੱਟਦੇ
ਠੀਕ ਹੈ, ਪਲਾਟ ਕੱਟ। ਇਹ ਇਹਨੂੰ ਡਿਵੈਲਪਮੈਂਟ ਕਹਿੰਦੇ ਬਸ।
ਨਹੀਂ, ਸੜਕਾਂ ਵੀ ਬਣਾਉਂਦੇ ਆ, ਵਿੱਚ ਸੜਕਾਂ ਬਣ ਗਈਆਂ, ਵਿੱਚ ਸੀਵਰ ਪੈ ਗਿਆ ਤੇ ਪਾਣੀ ਦੀਆਂ ਪਾਈਪਾਂ ਪੈ ਗਈਆਂ, ਵੱਧ ਤੋਂ ਵੱਧ ਇੰਟਰਨੈਟ ਦੀਆਂ ਪਾਈਪਾਂ ਤੇ ਬਿਜਲੀ ਦੇ ਖੰਭੇ ਖੜੇ ਹੋ ਜਾਣਗੇ। ਤਾਂ ਸਰਕਾਰ ਕਹਿੰਦੀ ਹੈ ਡਿਵੈਲਪਮੈਂਟ ਹੈ, ਡਿਵੈਲਪਮੈਂਟ ਦੀ ਡੈਫੀਨੇਸ਼ਨ ਹੈ ਨਾ, ਤੁਹਾਡੀ ਜ਼ਮੀਨ ਡਿਵੈਲਪ ਕਰਕੇ ਦੇਵਾਂਗੇ ਅਸੀਂ।
ਡਿਵੈਲਪਮੈਂਟ ਹੋ ਗਈ।
ਜਦੋਂ ਤੁਸੀਂ ਤੁਹਾਡੀ ਜ਼ਮੀਨ ਤਿਆਰ ਹੋ ਗਈ ਪੂਰੀ ਤਰ੍ਹਾਂ, ਫਿਰ ਅਸੀਂ ਅੱਠ ਕਨਾਲਾਂ ਦਾ ਇੱਕ ਕਿੱਲਾ ਹੁੰਦਾ,
ਠੀਕ ਹੈ ਜੀ।
ਅਸੀਂ ਲਗਭਗ ਲਗਭਗ ਜੇ ਦੋ ਕਨਾਲਾਂ ਤੋਂ ਥੋੜੀ ਘੱਟ ਹੀ ਆ, ਲਗਭਗ ਦੋ ਕੁ ਕਨਾਲਾਂ ਬਾਈ ਤੈਨੂੰ ਦੇ ਦਿਆਂਗੇ, ਜਿਹਦੇ ਵਿੱਚ ਹਜ਼ਾਰ ਗਜ ਦਾ ਤਾਂ ਰੈਜ਼ੀਡੈਂਸ਼ੀਅਲ ਪਲਾਟ ਆ ਪਲਾਟ ਆ ਤੇ ਦੂਸਰਾ ਦੋ ਸੌ ਗਜ ਦਾ ਕਮਰਸ਼ੀਅਲ ਹੋ ਗਿਆ ਹਨਾ, ਅਸੀਂ ਤੈਨੂੰ ਦੇ ਦਾਂਗੇ।
ਛੇ ਕਨਾਲਾਂ ਸਾਡੀਆਂ।
ਮਤਲਬ ਮੈਨੂੰ ਚੌਥਾ ਹਿੱਸਾ ਮੇਰੀ ਜ਼ਮੀਨ ਦਾ ਮੈਨੂੰ ਵਾਪਸ ਮਿਲੂਗਾ ਤੇ ਤਿੰਨ ਹਿੱਸੇ ਸਰਕਾਰ ਰੱਖ ਲੂਗੀ।
ਮੈਂ ਕਹਿਣਾ ਚਲੋ ਉਹ ਚ ਅਗਲੀਆਂ ਦੋ ਕਨਾਲਾਂ ਵੀ ਸਰਕਾਰ ਨੇ ਸੜਕਾਂ ਬਣਾਉਣ ਫਲਾਨਾ ਤੇ ਧਮਕਾ ਸਾਰੇ ਕੱਢਤੇ, ਫਿਰ ਵੀ ਚਾਰ ਕਨਾਲਾਂ ਤਾਂ ਸਿੱਧਾ ਸਿੱਧਾ ਉਹਨਾਂ ਨੂੰ ਫਾਇਦਾ, ਤੇਰਾ ਅੱਧ ਤਾਂ ਲੈ ਗਏ ਨਾ ਉਹ।
ਠੀਕ ਹੈ ਜੀ।
ਉਹ ਤੋਂ ਬਾਅਦ ਉਹਨੇ ਚ ਤੈਨੂੰ ਉਹ ਕਹਿੰਦੇ ਤੀਹ ਹਜ਼ਾਰ ਰੁਪਈਆ ਤੈਨੂੰ ਅਸੀਂ ਸਾਲ ਦਾ ਦੇਵਾਂਗੇ। ਮੈਂ ਕਹਿਣਾ ਜਿਹੜੇ ਰੌਲਾ ਪਾ ਰਹੇ ਆ ਇਹ ਘੱਟ ਆ, ਸਰਕਾਰ ਵਧਾ ਵੀ ਦਊਗੀ, ਪਰ ਸਮੱਸਿਆ ਉਦੋਂ ਵੱਡੀ ਆ। ਉਹ ਤੋਂ ਬਾਅਦ ਤੈਨੂੰ ਇਹ ਮਾਰਕੀਟ ਦੇ ਹਵਾਲੇ ਕਰਤਾ ਯਾਰ।
ਮੇਰੀਆਂ ਛੇ ਕਨਾਲਾਂ ਪਹਿਲਾਂ ਚਲੀਆਂ ਗਈਆਂ, ਹੁਣ ਜਿਹੜੀਆਂ ਮੈਨੂੰ ਦੋ ਕਨਾਲਾਂ ਮਿਲੀਆਂ ਉਹ ਉਹਦੇ ਲਈ ਮੈਂ ਮਾਰਕੀਟ ਦੇ ਹਵਾਲੇ ਚਲਿਆ ਗਿਆ, ਮਤਲਬ ਮਾਰਕੀਟ ਦੇ ਉੱਤੇ।
ਹਾਂ ਹਾਂ, ਜੇ ਉਦੋਂ ਤੱਕ ਪ੍ਰਾਪਰਟੀ ਵੈਸੇ ਵੀ ਪੰਜਾਬ ਦੀ ਇੱਕ ਸ਼ਹਿਰ ਮੈਨੂੰ ਮੋਹਾਲੀ ਲੱਗਦਾ ਕੱਲਾ, ਲੁਧਿਆਣੇ ਦਾ ਵੀ ਥੋੜਾ ਜਿਹਾ ਜੇ ਇੰਨੀ ਗਿਣਤੀ 'ਚ ਡਿਵੈਲਪ ਹੋ ਗਿਆ ਇਹਦਾ ਵੀ ਔਖਾ ਹੋ ਜਾਊ।
ਠੀਕ ਹੈ ਜੀ।
ਠੀਕ ਹੈ, ਤਾਂ ਮੋਹਾਲੀ ਮੈਨੂੰ ਜ਼ਰੂਰ ਉਹ ਸ਼ਹਿਰ ਲੱਗਦਾ ਜਿਹਦੇ ਵਿੱਚ ਡਿਵੈਲਪਮੈਂਟ ਦੇ ਹਜੇ ਵੀ ਹੋਰ ਸੰਭਾਵਨਾ ਪਈ ਹੈ। ਨਹੀਂ ਬਾਕੀ ਸ਼ਹਿਰਾਂ ਦੇ ਵਿੱਚ ਇੰਨਾ ਕਿੰਨਾ ਕੁ ਉਹਦਾ ਖਲਾਰਾ ਪਾ ਲਓਗੇ, ਕਿੰਨਾ ਕੁ ਫੈਲਾਅ ਕਰ ਲਓਗੇ, ਤੁਹਾਨੂੰ ਰੁਕਣਾ ਤਾਂ ਪਊਗਾ ਨਾ। ਤੇ ਜੇ ਇੰਨੀ ਗਿਣਤੀ ਦੇ ਵਿੱਚ ਹੀ ਹਰ ਥਾਂ ਦੇ ਉੱਤੇ ਕਲੋਨੀਆਂ ਬਣ ਗਈਆਂ, ਡਿਮਾਂਡ ਤੇ ਸਪਲਾਈ ਦਾ ਇੱਕ ਭੇਦ ਆ, ਇਕਨੋਮਿਕਸ ਤੁਸੀਂ ਵੀ ਪੜ੍ਹੀ ਆ ਮੈਂ ਵੀ ਪੜ੍ਹੀ ਆ, ਉਹਦੇ 'ਚ ਹੁੰਦਾ ਵੀ ਜੇ ਸਪਲਾਈ ਵੱਧ ਕੀ ਹੋਊਗਾ, ਕੀਮਤਾਂ ਤਾਂ ਜਾਂਦੀਆਂ ਕਿ ਥੱਲੇ, ਤੇ ਕੀਮਤਾਂ ਥੱਲੇ ਹੋ ਗਈਆਂ।
ਥੱਲੇ ਨੂੰ ਹੋ ਜਾਣਗੀਆਂ ਫਿਰ ਕੀਮਤਾਂ ਜੀ। ਇਹ ਸਾਰੇ ਸ਼ਹਿਰਾਂ 'ਚ ਹੀ ਡਿਵੈਲਪਮੈਂਟ ਹੋ ਗਈ ਇਸ ਤਰੀਕੇ ਨਾਲ, ਫਿਰ ਤਾਂ ਜੀ ਕੀਮਤਾਂ ਥੱਲੇ ਆ ਜਾਣਗੀਆਂ।
ਹਾਂ,
ਪਲਾਟ
ਤੇ ਜੇ ਕੀਮਤਾਂ ਥੱਲੇ ਆਉਣਗੀਆਂ ਤੇ ਫਿਰ ਤੁਹਾਨੂੰ ਕੀ ਫਾਇਦਾ ਹੋਇਆ? ਤੁਸੀਂ ਸੌ ਗੰਢਾ ਵੀ ਖਾ ਲਿਆ, ਛਿੱਤਰ ਵੀ ਖਾ ਲਿਆ। ਹੁਣ ਅੱਜ ਤੁਹਾਡੀ ਜ਼ਮੀਨ ਜੇ ਤੁਹਾਨੂੰ ਉਹਦੀ ਕੀਮਤ ਮਿਲ ਰਹੀ ਆ, ਮੈਂ ਬਿਲਕੁਲ ਜ਼ਮੀਨ ਵੇਚਣ ਦੇ ਹੱਕ 'ਚ ਨਹੀਂ।
ਲੈਂਡ ਐਕੁਜੀਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ, ਲੈਂਡ ਐਕੁਜੀਸ਼ਨ ਦੀ ਮੈਂ ਬਿਲਕੁਲ ਜ਼ਮੀਨ ਵੇਚਣ ਦੇ ਹੱਕ 'ਚ ਨਹੀਂ, ਪਰ ਵੀਰੇ ਹਰ ਇੱਕ ਦੇ ਘਰੇ ਇੱਕੋ ਟਾਈਮ ਰੋਟੀ ਨਹੀਂ ਪੱਕਦੀ, ਕਿਸੇ ਨੂੰ ਜ਼ਰੂਰਤ ਵੀ ਹੋ ਸਕਦੀ ਆ।
ਠੀਕ ਹੈ ਜੀ।
ਕਿਸੇ ਕੋਲ ਕਿੱਲਾ ਦੋ ਕਿੱਲੇ ਆ, ਅਗਲੇ ਨੇ ਪੈਸੇ ਲਾਉਣੇ ਆ, ਕੋਈ ਵਿਆਹ ਕਰਨਾ, ਕੋਈ ਜਵਾਕ ਬਾਹਰ ਤੋਰਨਾ, ਕਿਸੇ ਨੂੰ ਪੈਸੇ ਦੀ ਜ਼ਰੂਰਤ ਹੋਊਗੀ। ਹੁਣ ਉਹਦੇ ਕੋਲ ਦੋ ਆਪਸ਼ਨ ਆ, ਇੱਕ ਤਾਂ ਇਹ ਆ ਵੀ ਉਹ ਹੁਣ ਮਾਰਕੀਟ 'ਚ ਵੇਚਦੇ, ਉਹ ਵੇਚਦੇ ਵੀ ਯਾਰ ਉਹਦਾ ਦੋ ਕਰੋੜ ਦਾ ਕਿੱਲਾ ਵਿਕਦਾ, ਅਗਲਾ ਕਹੇ ਵੀ ਠੀਕ ਆ, ਮੇਰਾ ਤਾਂ ਬਈ ਯਾਰ ਮੇਰਾ ਕੁਛ ਨਹੀਂ ਬਣਨਾ ਸੀ, ਕਿੱਲੇ ਡੇਢ ਕਿੱਲੇ ਨਾਲ ਮੇਰੇ ਪੈਸੇ ਲੈ ਕੇ ਮੇਰਾ ਜਵਾਕ ਬਾਹਰ ਜਾ ਵੜਿਆ, ਕਿੱਲਾ ਕੁ ਮੈਂ ਸਾਈਡ ਤੇ ਕਿਤੇ ਬਣਾ ਲਈ। ਇੱਕ ਤਾਂ ਹੁਣ ਜਿਹੜੀ ਉਹਨੂੰ ਅੱਜ ਕੀਮਤ ਮਿਲਣੀ ਆ, ਉਹਨੂੰ ਤੁਸੀਂ ਡੇਢ ਦੋ ਤਿੰਨ ਸਾਲ ਪਿੱਛੇ ਕਰਤਾ ਜਦੋਂ ਤੱਕ ਉਹ ਤੁਹਾਡਾ ਪੂਰੀ ਤਰ੍ਹਾਂ ਤਿਆਰ ਨਹੀਂ ਹੁੰਦਾ। ਹਾਲਾਂਕਿ ਮੈਂ ਉਹਦੀ ਵੀ ਗੱਲ ਕਰੂੰਗਾ, ਲੈਟਰ ਆਫ ਇੰਟੈਂਟ ਦੀ ਵੀ ਗੱਲ ਕਰਾਂਗੇ ਆਪਾਂ, ਉਹਦੇ ਤੇ ਵੀ ਆਵਾਂਗੇ।
ਪਰ ਇਹ ਲੈਂਡ ਐਕੁਜੀਸ਼ਨ ਐਕਟ ਤਾਂ ਪਹਿਲਾਂ ਹੀ ਸੀਗਾ ਨਾ ਜੀ ਇਹ ਵੀ ਚਾਰ ਗੁਣਾ ਵੱਧ।
ਨਹੀਂ ਨਹੀਂ ਆਪਾਂ ਮਾੜਾ ਮਾੜਾ ਆਪਾਂ ਇੱਥੇ ਕਰ ਲਈਏ। ਪਰ ਹੁਣ ਦੋ ਸਾਲਾਂ ਬਾਅਦ ਵੀ ਡਿਵੈਲਪ ਹੋਇਆ, ਪ੍ਰਾਪਰਟੀ ਦੀ ਕੀਮਤ ਡਿੱਗ ਪਈ, ਤੇਰਾ ਹਜ਼ਾਰ ਗਜ ਦਾ ਪਲਾਟ ਜਿਹੜਾ ਉਹ ਤੇਰੇ ਤੇ ਦੋ ਸੌ ਗਜ ਕਮਰਸ਼ੀਅਲ ਆ ਜਿਹੜਾ, ਉਹ ਬਾਈ ਇੱਕ ਕਿੱਲੇ ਨੂੰ ਮਹਿੰਗਾ ਵਿਕਣਾ ਚਾਹੀਦਾ।
ਠੀਕ ਹੈ ਜੀ। ਪਲਾਟ ਹੈ
ਤਾਂ ਮੰਨ ਲਓ ਤੇਰੇ ਕਿੱਲਾ ਅੱਜ ਦੋ ਕਰੋੜ ਦਾ ਵਿਕ ਰਿਹਾ ਤੇ ਉਹ ਦੋਨੇ ਚੀਜ਼ਾਂ ਮਿਲਾ ਕੇ ਦੋ ਕਰੋੜ ਦੀਆਂ ਨਹੀਂ ਵਿਕਦੀਆਂ, ਤਾਂ ਤੂੰ ਘਾਟੇ 'ਚ ਆ।
ਗਈ, ਹਾਂ, ਨਾਲੇ ਜ਼ਮੀਨ ਗਈ ਤੇ ਨਾਲੇ ਘਾਟਾ ਖਾ ਲਿਆ।
ਠੀਕ ਆ।
ਹਾਂ।
ਤਾਂ ਇਹ ਇਹ ਚੀਜ਼ਾਂ ਤੁਸੀਂ ਪਿੱਛੇ ਵੀ ਪੈ ਗਏ, ਤੁਸੀਂ ਘਾਟਾ ਵੀ ਖਾ ਲਿਆ। ਹੁਣ ਜਿੱਥੋਂ ਤੱਕ ਆ ਗੱਲ ਇਹ ਚ ਹੈ, ਇਹ ਚ ਤਕੜੇ ਨੂੰ ਤਕੜਾ ਬਹੁਤ ਕਰਦਾ ਇਹ ਕਾਨੂੰਨ, ਜਿਹੜੀ ਸਾਨੂੰ ਦਿੱਕਤ ਆ।
ਠੀਕ ਹੈ ਜੀ।
ਤੁਹਾਡੇ ਕੋਲੇ ਇੱਕ ਕਿੱਲਾ, ਮੇਰੇ ਕੋਲੇ ਯਾਰ, ਮੇਰੇ ਕੋਲ ਹੀ ਕਹੋ ਯਾਰ, ਮੇਰੇ ਕੋਲ ਇੱਕ ਕਿੱਲਾ ਯਾਰ, ਮੈਂ ਤੇਰੀ ਜ਼ਮੀਨ ਕਿਉਂ ਘਟਾਉਣੀ ਹੈ, ਮੈਂ ਆਪਦੀ ਘਟਾਉਣਾ। ਮੇਰੇ ਕੋਲੇ ਕਿੱਲਾ, ਮੈਨੂੰ ਤਾਂ ਮਿਲਣਗੇ ਦੋ ਕਨਾਲਾਂ ਤੋਂ ਘੱਟ,
ਦੋ ਕਨਾਲ ਪੱਚੀ ਪਰਸੈਂਟ ਮਿਲੂਗਾ, ਚੌਥਾ ਹਿੱਸਾ ਕਹੀਏ ਆਪਾਂ।
ਪੱਚੀ ਤੋਂ ਵੀ ਘੱਟ ਹੀ ਹੈ ਵੈਸੇ ਤਾਂ, ਪੱਚੀ ਤੋਂ ਘੱਟ ਹੈ ਹਨਾ। ਹੁਣ ਮੈਂ ਨਾਲ ਨਾਲ ਆ ਵੀ ਯਾਰ ਦੇਖ ਲਾਂ ਮਾੜਾ ਜਿਹਾ, ਕੋਈ ਆਪਣੇ ਤੋਂ ਨਾ ਹਨਾ ਗੱਲ ਕਰਦੇ ਗਲਤੀ ਹੋ ਜੇ। ਹਾਂ, ਤੁਹਾਡੇ ਕੋਲੇ ਨੌ ਕਿੱਲੇ ਆ, ਤੇਰੇ ਕੋਲੇ ਭਾਈ ਨੌ ਕਿੱਲੇ ਆ, ਮੇਰੇ ਕੋਲੇ ਇੱਕ ਕਿੱਲਾ, ਤੇਰੇ ਕੋਲ ਨੌ ਕਿੱਲੇ, ਬਰਾੜ ਕੋਲੇ ਹੈਗੇ ਆ ਪੰਜਾਹ ਕਿੱਲੇ।
ਠੀਕ ਹੈ ਜੀ।
ਠੀਕ ਆ,
ਹਾਂ।
<laughs> ਕੋਈ ਗੱਲ ਨਹੀਂ। ਤਾਂ ਅਸਲ 'ਚ ਤੈਨੂੰ ਮੇਰੇ ਤੋਂ ਦੇਖ ਕੇ ਨਹੀਂ ਖੁਸ਼ੀ ਹੋਈ, ਤੈਨੂੰ ਉਹਦੇ ਕੋਲੇ ਪੰਜਾਹ ਗਏ ਉਹਦਾ ਦੁੱਖ ਵੱਧ ਹੋਇਆ। ਬੰਦੇ ਬੰਦਾ ਹੀ ਦੇਂਦਾ ਜਿਹੜੀ ਗਰੀਬੀ ਆ ਅਮੀਰੀ ਤੇ ਖੁਸ਼ੀ ਤੇ ਗਮੀ ਹੈ ਨਾ, ਕੰਪੈਰੀਟਿਵ ਹਨਾ, ਇਹ ਕਿਸੇ ਨਾਲ ਜੋੜ ਕੇ ਦੇ।
ਕੰਪੈਰੀਟਿਵ ਹੈ ਜੀ। ਹਾਂ।
ਤੇਰੇ ਕੋਲੇ ਨੌ ਕਿੱਲੇ ਆ, ਤੈਨੂੰ ਮਿਲਣਗੇ ਤਿੰਨ ਕਿੱਲੇ, ਤੇਤੀ ਪਰਸੈਂਟ ਮਿਲ ਗਈ ਤੈਨੂੰ ਜ਼ਮੀਨ ਵਾਪਸ, ਤੇਤੀ ਪਰਸੈਂਟ।
ਰਿਟਰਨ ਮੈਨੂੰ ਤੀਜਾ ਹਿੱਸਾ ਮਿਲ ਗਿਆ ਮੈਨੂੰ। ਹਾਂ,
ਮੈਨੂੰ ਪੱਚੀ ਪਰਸੈਂਟ ਤੋਂ ਘੱਟ ਮਿਲੀ, ਤੈਨੂੰ ਤੇਤੀ ਪਰਸੈਂਟ।
ਪੱਚੀ ਪਰਸੈਂਟ ਮਿਲੀ ਹੈ। ਹਾਂਜੀ, ਤੀਹ ਪਰਸੈਂਟ ਮਿਲ ਗਈ।
ਅਰਸ਼ ਕੋਲ ਪੰਜਾਹ ਕਿੱਲੇ ਆ, ਉਹਨੂੰ ਮਿਲਣਗੇ ਤੀਹ ਕਿੱਲੇ ਵਾਪਸ।
ਪੰਜਾਹ ਕਿੱਲੇ ਜੀ। ਠੀਕ ਹੈ ਜੀ।
ਕਿੰਨੇ ਪਰਸੈਂਟ ਹੋ ਗਿਆ?
ਇਹਦਾ ਸੱਠ ਪਰਸੈਂਟ ਹੋ ਗਈ। ਮਤਲਬ ਤੁਹਾਨੂੰ ਪੱਚੀ ਪਰਸੈਂਟ ਅਰਾਊਂਡ ਮਿਲਿਆ ਜੀ, ਮੈਨੂੰ ਤੇਤੀ ਕੁ ਮਿਲਿਆ, ਤੇ ਜਿਹਦੇ ਕੋਲ ਜ਼ਿਆਦਾ ਜ਼ਮੀਨ ਹੈ ਉਹਨੂੰ ਸੱਠ ਪਰਸੈਂਟ ਰਿਟਰਨ ਮਿਲਿਆ ਜੀ।
ਹਾਂ, ਅਸੀਂ ਤਕੜੇ ਨੂੰ ਹੀ ਤਕੜਾ ਕਰੀ ਜਾਂਦੇ ਆ, ਮਾੜੇ ਨੂੰ ਇਹਦੇ 'ਚ ਮਾਰ ਰਹੇ ਆ।
ਠੀਕ ਹੈ ਜੀ। ਹਾਂ।
ਤਾਂ ਮੈਨੂੰ ਇਹਦੇ ਤੋਂ ਮੁੱਖ ਦਿੱਕਤ ਇਹ ਆ। ਹੁਣ ਤੁਸੀਂ ਅਗਲਾ ਸਵਾਲ ਆਪਾਂ ਕਰ ਲਓ, ਮੈਂ ਉਹਦੇ ਤੇ ਵੀ ਆਪਾਂ ਗੱਲ ਕਰ ਲਾਂ।
ਇੱਕ ਬਈ ਲੈਟਰ ਆਫ ਇੰਟੈਂਟ ਦੀ ਬਹੁਤ ਗੱਲ ਹੋ ਰਹੀ ਹੈ ਕਿ ਕਹਿੰਦੇ ਲੈਟਰ ਆਫ ਇੰਟੈਂਟ ਮਿਲ ਜੂਗਾ ਇੱਥੇ ਐਲ ਓ ਆਈ ਤੇ ਵੀ ਕਿਸਾਨ ਜੇ ਕੋਈ ਜਿਵੇਂ ਮੈਂ ਹੈ ਜਾਂ ਮੈਂ ਪਹਿਲਾਂ ਵੇਚਣੀ ਚਾਹੁੰਦਾ ਜ਼ਮੀਨ, ਜੇ ਮੈਨੂੰ ਕੋਈ ਪੈਸੇ ਦੀ ਲੋੜ ਹੈ ਤਾਂ ਮੈਂ ਵੇਚ ਸਕਦਾ। ਜੇ ਪੁਰਾਣੀਆਂ ਪਾਲਿਸੀਆਂ ਦੇ ਵਿੱਚ ਜਾਂ ਕੋਈ ਹੋਰ ਪਾਲਿਸੀਆਂ ਪੜ੍ਹੇ ਦਿੱਲੀ ਦੀਆਂ ਜਾਂ ਗੁਜਰਾਤ ਦੀਆਂ, ਉਹ 'ਚ ਕਹਿੰਦੇ ਹੈ ਨਹੀਂ ਸੀ, ਇਹ ਖਾਸ ਗੱਲ ਹੈ ਕਹਿੰਦੇ ਇਹਦੇ ਵਿੱਚ, ਤੇ ਉਹ ਚੰਗੀ ਇੱਕ ਉਪਲਬਧੀ ਮੰਨੀ ਗਈ ਹੈ ਇਹ ਪਾਲਿਸੀ ਦੀ। ਕੀ ਹੈ ਬਈ ਇਹ ਲੈਟਰ ਆਫ ਇੰਟੈਂਟ ਹੁੰਦਾ ਕੀ ਹੈ ਵੈਸੇ?
ਲੈਟਰ ਆਫ ਇੰਟੈਂਟ ਇਹ ਆ ਵੀ ਮੈਂ ਸਹਿਮਤੀ ਨਾਲ ਜ਼ਮੀਨ ਸਰਕਾਰ ਨੂੰ ਬਈ ਦੇਤੀ,
ਠੀਕ ਹੈ ਜੀ।
ਠੀਕ ਆ, ਇੱਕ ਤਰ੍ਹਾਂ ਦਾ ਇੱਕ ਸਹਿਮਤੀ ਪੱਤਰ ਆ, ਸਰਕਾਰ ਤੇ ਤੁਹਾਡੇ 'ਚ ਇੱਕ ਸਮਝੌਤਾ, ਉਹ ਤੁਸੀਂ ਵੇਚ ਸਕਦੇ ਹੋ ਕਿਸੇ ਨੂੰ, ਗਾਂਹ ਟਰਾਂਸਫਰ ਕਰ ਸਕਦੇ ਹੋ।
ਠੀਕ ਹੈ ਜੀ। ਸਵੈ ਘੋਸ਼ਣਾ ਹੋ ਗਈ ਜਿਵੇਂ
ਵੇਚ ਵੇਚਣ ਤੋਂ ਵੀ ਸਹੀ ਸ਼ਬਦ ਹੈ ਟਰਾਂਸਫਰ।
ਠੀਕ ਹੈ ਜੀ, ਮਤਲਬ ਤਿੰਨ ਸਾਲ ਤੋਂ ਪਹਿਲਾਂ ਹੀ ਵੇਚ ਸਕਦਾ ਹੂੰ ਮੈਂ ਉਹ।
ਹਾਂ, ਤੁਸੀਂ ਕਿਸੇ ਨੂੰ ਟਰਾਂਸਫਰ ਕਰ ਸਕਦੇ ਹੋ ਜਿਹਨੂੰ ਤੁਹਾਡਾ ਜੀ ਕਰੇ।
ਠੀਕ ਹੈ ਜੀ।
ਹੁਣ ਲੋਕ ਕਹਿੰਦੇ ਵੀ ਇਹ ਪਹਿਲਾਂ ਨਹੀਂ ਹੁੰਦਾ ਸੀ,
ਨਹੀਂ ਸੀਗਾ ਕਈ ਤੇਰਾਂ ਚ
ਪਰ ਫੇਰ ਉਹੀ ਗੱਲ ਆ ਗਈ, ਤੇਰੇ ਯਾਰ ਤੇਰੇ ਕੋਲ ਜ਼ਮੀਨ ਘੱਟ ਆ, ਤੈਨੂੰ ਐਮਰਜੈਂਸੀ ਪੈਸੇ ਦੀ ਲੋੜ ਪੈ ਗਈ। ਹੁਣ ਤੇਰੇ ਕੋਲ ਇਹ ਆਪਸ਼ਨ ਨਹੀਂ ਵੀ ਤੂੰ ਯਾਰ ਤੈਨੂੰ ਜ਼ਮੀਨ ਤੇ ਕੋਈ ਪੈਸੇ ਮਿਲ ਜਾਣਗੇ,
ਹਾਂ, ਲੋਨ ਤਾਂ ਲੈ ਨਹੀਂ ਸਕਦਾ ਹੋਊਗਾ ਨਾ ਉੱਥੇ।
ਹੁਣ ਤੈਨੂੰ ਸਿੱਧਾ ਟਰਾਂਸਫਰ ਹੀ ਕਰਨਾ ਪਊਗਾ, ਤੂੰ ਤੇ ਕੁਛ ਨਹੀਂ ਲੈ ਸਕਦਾ, ਤੈਨੂੰ ਬੈਂਕ ਨੇ ਲੋਨ ਨਹੀਂ ਦੇਣਾ, ਤੈਨੂੰ ਕਿਸੇ ਸ਼ਾਹੂਕਾਰ ਨੇ ਲੋਨ ਨਹੀਂ ਦੇਣਾ।
ਅੱਛਾ, ਸ਼ਾਹੂਕਾਰ ਤਾਂ ਤਾਂ ਹੀ ਦੇਣਗੇ ਨਾ ਜੇ ਆਪਾਂ ਉਹਤੇ ਫਸਲ ਵੇਚਦੇ ਹਾਂ।
ਹਾਂ,
ਤਾਂ ਬੈਂਕ ਵੀ ਤਾਂ ਹੀ ਦੇਊਗੀ ਜੇ ਆਪਾਂ ਉਹਨੂੰ ਪਲੈਜ ਕਰਾਂਗੇ।
ਬੰਦੇ ਨੂੰ ਵਿਹਲੇ ਜੇ ਕਰਕੇ ਬਾਤਾ ਨਾ ਆਪਾਂ।
ਹਾਂ, ਮਤਲਬ ਉਹਦਾ ਲਾਈਵਲੀਹੁੱਡ, ਜਿਹਨੂੰ ਕਹਿੰਦੇ ਜੀਵਨ ਜਾਂਚ ਆਪਾਂ।
ਹਾਂ, ਆਪਾਂ ਇਹ ਵੀ ਕਹਿਣੇ ਆ ਵੀ ਜੇ ਸਾਡੇ 'ਚ ਸਮਝਣ ਤੋਂ ਕੋਈ ਗਲਤੀ ਆ ਤਾਂ ਤੁਸੀਂ ਥੱਲੇ ਲਿਖ ਦਿਓ, ਅਸੀਂ ਮੋਟਾ-ਮੋਟਾ ਇਸ ਸਕੀਮ ਨੂੰ ਐ ਸਮਝ ਰਹੇ ਹਾਂ। ਓਕੇ, ਦੋ ਹਜ਼ਾਰ ਤੇਰਾਂ ਚ ਕਾਂਗਰਸ ਸਰਕਾਰ ਵੇਲੇ ਇੱਕ ਕਾਨੂੰਨ ਆਇਆ ਸੀ ਜ਼ਮੀਨ ਐਕੁਵਾਇਰ ਕਰਨ ਦਾ। ਇਹਦੇ ਚ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਜ਼ਰੂਰੀ ਸੀ ਸਰਕਾਰੀ ਪ੍ਰੋਜੈਕਟ ਲਈ।
ਸਰਕਾਰੀ ਪ੍ਰੋਜੈਕਟ ਲਈ, ਠੀਕ ਹੈ ਜੀ। ਜਿਹੜਾ Right to Fair Compensation Act, ਜਿਹਨੂੰ ਬਹੁਤ ਹੀ ਬਿਹਤਰੀਨ ਕਾਨੂੰਨ ਜਾਂ ਕਿਸਾਨਾਂ ਦੇ ਹੱਕ 'ਚ ਮੰਨ।
ਹਾਂ, ਮੈਂ ਕਹਿਣਾ ਮੈਂ ਕਿਸਾਨਾਂ ਦੇ ਬਹੁਤ ਹੱਕ 'ਚ ਆਪਣਾ, ਠੀਕ ਹੈ। ਇਹ ਉਹਨੂੰ ਬਾਈਪਾਸ ਕਰਦਾ।
ਅੱਛਾ, ਇਹ ਉਹ ਕਾਨੂੰਨ ਤੇ ਬੇਸਡ ਨਹੀਂ ਗਾ, ਲੈਂਡ ਪੂਲ ਪਾਲਿਸੀ ਉੱਤੇ ਬੇਸਡ ਨਹੀਂ।
ਨਹੀਂ ਵੇਸਟ, ਉਹਨੂੰ ਕੱਟਦੀ ਆ, ਉਹਦੀ ਕਾਟ ਆ।
ਠੀਕ, ਅੱਛਾ, ਕਾਟ ਹੈ ਉਹਦੀ, ਉਹ ਲੈਂਡ ਐਕੁਜੀਸ਼ਨ ਚ ਆ ਗਿਆ
ਹਾਂ, ਉਹਦੇ 'ਚ ਕੀ ਸੀ ਵੀ ਸ਼ਹਿਰਾਂ ਦੇ ਵਿੱਚ ਜਿੰਨਾ ਮਾਰਕੀਟ ਰੇਟ ਆ ਬੰਦੇ ਨੂੰ ਦੁੱਗਣੇ ਪੈਸੇ ਦੇ ਦਿਓ। ਪਿੰਡਾਂ 'ਚ ਜੇ ਤੁਸੀਂ ਜ਼ਮੀਨ ਲੈਣੀ ਆ, ਦੋ ਹਜ਼ਾਰ ਤੇਰਾਂ ਵਾਲੇ ਐਕਟ 'ਚ, ਮਨਮੋਹਨ ਸਿੰਘ ਵਾਲੇ 'ਚ, ਜੇ ਪਿੰਡਾਂ 'ਚ ਜ਼ਮੀਨ ਲੈਣੀ ਆ ਤਾਂ ਤੁਸੀਂ ਚਾਰ ਗੁਣਾ ਦੇ ਦਿਓ ਮਾਰਕੀਟ।
ਮਾਰਕੀਟ ਰੇਟ ਤੋਂ। ਠੀਕ, ਮਤਲਬ ਪਹਿਲਾਂ ਹੀ ਉਹ ਵਧਾ ਰਹੀ ਸਰਵੇ।
ਫੇਰ ਉਹਦਾ ਬਕਾਇਦਾ ਸਰਵੇ ਕਿ ਇਹ ਬੰਦੇ ਇੱਥੋਂ ਉੱਜੜ ਕੇ ਜਾਣਗੇ ਕਿੱਥੇ,
ਅੱਛਾ, ਰੀਹੈਬਿਲਿਟੇਸ਼ਨ ਤੇ ਰੀ ਕੀ ਕੰਮ ਕਰਨਗੇ ਅੱਗੇ, ਉਹਦੀ ਜੀਵਨ ਜਾਂਚ ਨੂੰ ਸਹੀ ਕਰਨਾ।
ਰੀਹੈਬਿਲਿਟੇਸ਼ਨ, ਇਹ ਕੀ ਕੰਮ ਕਰਨਗੇ, ਉਹ ਉਹਦੀ ਜੀਵਨ ਜਾਂਚ ਦਾ ਇੱਕ ਸਰਵੇ। ਇਹਦੇ 'ਚ ਇਹਦਾ ਕੁਛ ਨਹੀਂ, ਇਹਦੇ 'ਚ ਇਹਦਾ ਕੁਛ ਨਹੀਂ। ਉਹ ਲੋਕ ਆ ਜਿਹੜੇ ਪਿੰਡਾਂ 'ਚ ਕਾਰੋਬਾਰ ਹੀ ਉਹਨਾਂ ਦਾ ਖੇਤੀਬਾੜੀ ਤੇ ਡਿਪੈਂਡ ਹੈ।
ਠੀਕ ਹੈ ਜੀ।
ਜ਼ਰੂਰੀ ਥੋੜ੍ਹੀ ਹੈ ਵੀ ਸ਼ਹਿਰਾਂ 'ਚ ਉਹਨਾਂ ਨੂੰ ਉਹੀ ਕੰਮ ਮਿਲ ਜੂ।
ਬਾਈ ਜੇ ਤਾਂ ਮਿਲਣਾ ਹੀ ਨਹੀਂ ਫਿਰ ਮੁਸ਼ਕਲ ਹੀ ਹੈ ਉਹ ਤਾਂ ਇੱਕ ਤਰੀਕੇ ਨਾਲ ਦੇਖੀਏ ਆਪਾਂ, ਕਿਉਂਕਿ ਜਿਹੜਾ ਖੇਤੀ ਕਰਦਾ ਉਹ ਤਾਂ ਹਾਇਰ ਵੀ ਨਹੀਂ ਕੀਤਾ ਜਾ ਸਕਦਾ।
ਠੀਕ ਹੈ ਨਾ। ਹੁਣ ਇੱਕ ਬੰਦਾ ਸਾਡੇ ਪਿੰਡ 'ਚ ਆ ਮੁੰਡਾ, ਤਿੰਨ ਚਾਰ ਮੁੰਡੇ ਆ, ਉਹ ਉਹ ਉਹਨਾਂ ਨੂੰ ਠੇਕਾ ਮਾਰ ਲਓ, ਉਹ ਪਰ ਗੱਟੇ ਦਾ ਯੂਰੀਆ ਦਾ ਤੁਹਾਡੇ ਨਾਲ ਹਿਸਾਬ ਲੈਣਗੇ ਤੇ ਯੂਰੀਆ ਸੁੱਟ ਜਾਣਗੇ। ਉਹਨਾਂ ਦੀ ਸਕਿੱਲ 'ਚ ਮੈਂ ਕਹਿਣਾ ਸਕਿੱਲ ਹੈ, ਐਂ ਪੂਰੀ ਵਧੀਆ ਖਿਲਾਰਨਗੇ, ਤੇਜ਼ੀ ਨਾਲ ਐਂ ਕੰਮ ਨਿਬੇੜ ਜਾਣਗੇ।
ਸਕਿੱਲ ਹੈ ਹੋਈ। ਠੀਕ ਹੈ ਜੀ।
ਕੀ ਸ਼ਹਿਰਾਂ 'ਚ ਉਹੋ ਜਿਹਾ ਕੰਮ ਹੈ?
ਪਰ ਉਹਨਾਂ ਕੋਲ ਤਾਂ ਸਕਿੱਲ ਹੀ ਹੈ ਨਹੀਂ ਕਿ ਉਹਨਾਂ ਕੋਲ ਤਾਂ ਸਕਿੱਲ ਹੀ ਖੇਤੀ ਕਰਨ ਦੀ ਹੈ।
ਮੈਂ ਉਹੀ ਕਹਿਣਾ, ਬਹੁਤ ਲੋਕਾਂ ਦੀ ਸਕਿੱਲ ਹੈ। ਈਵਨ ਕਿ ਯਾਰ ਜਿਹੜੇ ਬੰਦੇ ਇੱਥੇ ਕੋਈ ਟਰਾਲੀ ਠੀਕ ਕਰਦਾ ਕੁਛ ਹੋਰ, ਉਹ ਵੀ ਕੋਈ ਐਂ ਨਹੀਂ ਵੀ ਸ਼ਹਿਰਾਂ ਵਾਲੇ ਹਿਸਾਬ ਨਾਲ ਵੀ ਉਹ ਘੈਂਟ ਤੋਂ ਘੈਂਟ ਜੇ ਗੇਟ ਬਣਾ ਲੈਣਗੇ ਜਾਂ ਕੁਛ ਹੋਰ ਕਰ ਲੈਣਗੇ। ਉਹਨਾਂ ਦੀ ਵੀ ਸਕਿੱਲ ਜਿਹਦੇ 'ਚ ਡਿਵੈਲਪ ਹੁੰਦੀ ਗਈ ਆ, ਉਹਨਾਂ ਕੰਮਾਂ 'ਚ ਹੀ ਆ।
ਪਿੰਡ ਇੱਕ ਪੂਰੀ ਜੀਵਨ ਜਾਂਚ ਹੀ ਹੈ ਨਾ ਆਪਦੇ ਆਪ ਤੇ ਡਿਪੈਂਡੈਂਟ ਹੈ ਲੋਕ।
ਪਿੰਡ, ਹਾਂ, ਪਿੰਡ ਪਿੰਡ ਇੱਕ ਸੰਪੂਰਨ ਯੂਨਿਟ ਹੈ।
ਜਿਵੇਂ ਮਹਾਤਮਾ ਗਾਂਧੀ ਕਹਿੰਦੇ ਸੀ ਵਿਲੇਜ ਰਿਪਬਲਿਕ।
ਹਾਂ, ਵਿਲੇਜ ਰਿਪਬਲਿਕ ਹੀ ਆ। ਪਿੰਡ ਆਪਦੇ ਆਪ ਦੇ ਵਿੱਚ ਉਹਨੂੰ ਕਿਸੇ ਦੀ ਲੋੜ ਨਹੀਂ ਹੈ। ਸਾਡੀਆਂ ਸਾਰੀਆਂ ਲੋੜਾਂ ਦੀ ਪੂਰਤੀ ਇੱਥੇ ਹੋ ਸਕਦੀ ਆ। ਜਿਹੜੀ ਕੈਪੀਟਲਿਸਟ ਸੁਸਾਇਟੀ ਨੂੰ ਵੀ ਅਸੀਂ ਜੇ ਕੋਈ ਮਾਰਦਾ, ਕੋਈ ਭੰਨਦਾ, ਉਹ ਪਿੰਡ ਭੰਨਦਾ। ਤੁਸੀਂ ਵਕੀਲ ਹੋ,
ਠੀਕ ਹੈ ਜੀ।
ਮੇਰੀ ਨਜ਼ਰ 'ਚ ਮੈਂ ਜਿੰਨੇ ਵਕੀਲਾਂ ਨੂੰ ਮਿਲਿਆ, ਮੈਂ ਬਹੁਤ ਇਮਾਨਦਾਰੀ ਨਾਲ ਕਹਿਣਾ ਯਾਰ ਤੂੰ ਸਭ ਤੋਂ ਬੈਸਟ ਵਕੀਲ ਹੈ।
ਔਨ ਰਿਕਾਰਡ ਕਹਿ ਰਿਹਾ, ਕਿਸੇ ਵੀ ਵਕੀਲ ਦੀ ਸਮਝ ਮੈਂ ਤੇਰੇ ਇੰਨੀ ਨਹੀਂ ਦੇਖੀ। ਪਰ ਬਾਈ ਮੈਂ ਤੈਨੂੰ ਬਠਿੰਡੇ ਮਿਲਦਾ ਸ਼ਹਿਰ 'ਚ, ਮੇਰੇ ਕੋਲ ਇੱਥੇ ਆ ਜਾਣਾ, ਘਰੇ ਆ ਜਾਣਾ, ਆਪਾਂ ਬਹਿ। ਤੂੰ ਆਵਦੇ ਪਿੰਡ ਜਾਣਾ,
ਘੱਟ ਹੀ ਜਾਈਦਾ ਜੀ ਹੁਣ ਤਾਂ।
ਪਿੰਡ 'ਚ ਤੈਨੂੰ ਲੋਕ ਐਂ ਜਾਣਦੇ ਆ ਵੀ ਤੂੰ ਬੂਟਾ ਸਿੰਘ ਦਾ ਮੁੰਡਾ, ਤੂੰ ਐਡਵੋਕੇਟ ਅਮਨਦੀਪ ਸਿੰਘ ਨਹੀਂ ਹੈਗਾ ਉੱਥੇ, ਉੱਥੇ ਹਰਾਰਕੀ ਹੋਰ ਆ, ਤੇਰੇ 'ਚ ਹਉਮੈ ਜੰਮਣ ਕਿਵੇਂ ਦੇਣਗੇ ਉਹ?
ਹੂੰ।
ਜਦੋਂ ਤੂੰ ਕਹੇਗਾ ਕੁਛ ਵੀ ਉੱਥੇ ਬਾਹਲੀ ਸਿਆਣੀ ਗੱਲ ਕਰੇਗਾ, ਤੈਨੂੰ ਕਹਾ ਤੇਰੇ ਦਾਦੇ ਨਾਲ ਅਸੀਂ ਇੱਥੇ ਮੱਝਾਂ ਨਵਾਉਂਦੇ ਰਹੇ ਆ ਯਾਰ, ਕੀ ਗੱਲਾਂ ਕਰਦਾ ਤੂੰ? ਬੰਦੇ ਦੀ ਹਉਮੈ ਨਾ ਐਂ ਆ ਕੇ ਡਿੱਗ ਜਾਂਦੀ ਹੈ।
ਸਮਾਜਿਕ ਇੱਕ ਬੰਦੇ ਦੀ ਆਇਡੈਂਟੀਟੀ ਆ ਉੱਥੇ ਜੀ, ਸਮਾਜਿਕ ਜਿਹਨੂੰ ਆਪਾਂ ਕਹੀਏ, ਤੇ ਸ਼ਹਿਰ 'ਚ ਉਹ ਆਪਣੀ ਖਤਮ ਘੱਟ ਜਾਂਦੀ ਹੈ।
ਸ਼ਹਿਰ 'ਚ ਹਾਂ, ਸ਼ਹਿਰ 'ਚ ਘਟ ਜਾਂਦੀ ਆ, ਵੱਖਰੇ ਤਰ੍ਹਾਂ ਦੀ ਆਇਡੈਂਟੀਟੀ ਬਣਦੀ ਹੈ। ਮੈਂ ਸ਼ਹਿਰ ਨੂੰ ਵੀ ਮਾੜਾ ਨਹੀਂ ਕਹਿੰਦਾ ਬਾਹਲਾ, ਪਰ ਯਾਰ ਮੇਰੀ ਨਜ਼ਰ 'ਚ ਤਾਂ ਵੀਰੇ ਪਿੰਡ ਨਾਲ ਕੋਈ ਮੁਕਾਬਲਾ ਨਹੀਂ। ਪੇਂਡੂ ਬੰਦਾ ਹੀ ਲੜ ਸਕਦਾ। ਸਰਕਾਰਾਂ ਨੂੰ ਬੰਦੇ ਦੇ ਅੰਦਰ ਜਿਹੜਾ ਲੜਨ ਦਾ ਮਾਦਾ ਪਿਆ ਉਹਦੇ ਤੋਂ ਦਿੱਕਤ ਆ। ਇਹੀ ਇਸ ਕਾਨੂੰਨ ਦਾ ਸਾਰਾ। ਕੋਈ ਸਵਾਲ ਰਹੇਗਾ ਤਾਂ ਕਰ ਲਓ, ਫਿਰ ਨਹੀਂ ਆਪਾਂ ਨਿਬੇੜਦੇ ਹਾਂ।
ਠੀਕ ਹੈ ਬਾਈ, ਇਹ ਚੀਜ਼ ਸਮਝੇ। ਬਟ ਬਾਈ ਇਹਦੇ ਵਿੱਚ ਕਹਿੰਦੇ ਸੀ ਵੋਲੰਟਰੀ ਹੈ, ਤੇ ਫਿਰ ਵੋਲੰਟਰੀ ਤੇ ਹੋਈ ਨਹੀਂ, ਜਿਵੇਂ ਤੁਸੀਂ ਸਮਝਾਇਆ ਕਿ ਮੇਰੀ ਜਿਹੜੀ ਕੰਸੈਂਟ ਹੈ ਉਹ ਤਾਂ ਫਿਰ ਜੇ ਸਵੈ ਘੋਸ਼ਣਾ ਹੋਈ ਨਹੀਂ ਨਾ,
ਇੱਛਾ ਨਹੀਂ ਨਹੀਂ, ਇੱਛਾ ਤੇ ਨਿਰਭਰ ਤਾਂ ਹੈ ਨਹੀਂ ਇਹ, ਇਹ ਸਕੀਮ ਤਾਂ ਪਤਾ।
ਕਿਉਂਕਿ ਜੇ ਮੇਰੇ ਆਸੇ-ਪਾਸੇ ਵਾਲਿਆਂ ਨੇ ਵੇਚਤੀ ਸਪੋਜ਼ ਕਰੋ, ਜਾਂ ਆਪਾਂ ਕਹੀਏ ਵੀ ਇਹ ਪੂਲ ਕਰਤੀ, ਵੇਚਤੀ ਤਾਂ ਨਹੀਂ ਕਵਾਂਗੇ ਆਪਾਂ, ਇਹ 'ਚ ਲੈਂਡ ਪੂਲ ਕਰਤੀ, ਤਾਂ ਫਿਰ ਮੈਂ ਕੀ ਕਰੂੰਗਾ ਬਾਈ ਵਿਚਾਲੇ ਜਿਹੜਾ ਰਹਿ ਗਏ?
ਮੈਂ ਫਿਰ ਕਹਿਣਾ ਮੇਰੇ ਕੋਲੇ ਚਾਰ ਕਨਾਲਾਂ। ਠੀਕ ਹੈ ਬਾਈ। ਹੁਣ ਤੂੰ ਕਹੇਂਗਾ ਤੂੰ ਆਪਦੀ ਜ਼ਮੀਨ ਘਟਾਈ ਜਾਂਦਾ ਘਟਾਈ ਜਾਂਦਾ, ਮੇਰੇ ਆਸੇ-ਪਾਸੇ ਸਾਰਿਆਂ ਨੇ ਜ਼ਮੀਨ ਵੇਚਤੀ। ਸਰਕਾਰ ਦੀ ਉਹ ਚੀਜ਼ ਤੁਹਾਨੂੰ ਕੀ ਲੱਗਦਾ ਵਿਕ ਜੂਗੀ? ਸਰਕਾਰ ਉੱਥੇ ਡਿਵੈਲਪ ਕਰ ਲੂਗੀ ਜੇ ਉਹ ਵਿਚਾਲੜੀ ਥਾਂ ਨਹੀਂ ਆਈ?
ਉਹੀ ਤੇ ਹਾਂ, ਤੇ ਸਰਕਾਰ ਉਹਨੂੰ ਰਹਿਣ ਦੇਊਗੀ?
ਇਹ ਵਲੰਟੀਅਰ ਹੀ ਕਾਹਦੀ ਵਲੰਟੀਅਰ ਹੈ? ਕੋਈ ਸਵੈ ਇੱਛਾ ਤੇ ਨਿਰਭਰ ਨਹੀਂ, ਇਹਦੇ 'ਚ ਪੂਰੀ ਤਰ੍ਹਾਂ ਧੱਕਾ ਹੋਣਾ, ਅੱਜ ਹੋ ਜੇ ਕੱਲ੍ਹ ਹੋ ਜੇ। ਤੇ ਮੈਂ ਇਹ ਵੀ ਸ਼ੋਰ ਹਾਂ ਇਹ ਸਕੀਮ ਲਾਗੂ ਨਹੀਂ ਹੁੰਦੀ। ਧੌਣ ਚੋਂ ਕਿੱਲਾ ਕੱਢਦੇ ਸਰਕਾਰ, ਇਹ ਸਕੀਮ ਨਹੀਂ ਲਾਗੂ ਹੁੰਦੀ। ਧੰਨਵਾਦ।
ਧੰਨਵਾਦ ਬਾਈ।